ਗੇਲੋ ਦਾ।
ਸਵਾ ਵਧਾਈਆਂ, ਉਹ ਤਾਂ ਉੱਠ ਗਈ ਇੰਗਲੈਂਡ ਚ, ਛੱਡ ਗਈ ਮੈਨੂੰ।
ਲੈ, ਛੱਡ ਕੇ ਗਈ ਤੇਰੀ ਪੋਤੀ ਇੰਗਲੈਂਡ ਗਈ ਹੈ?
ਹੋਰ। ਗਈ ਹਾਂ।
ਹੈਂ?
ਕੌਣ ਗਈ ਹੈ?
ਮੈਂ ਤਾਂ ਇੱਥੇ ਆ ਤੇਰੇ ਪਿੰਡ ਦਿਉਣਾ।
ਮਿਲਣ ਆਈ ਵੀ ਹੈ ਆਪਾਂ ਨੇ।
ਤੇਰੇ ਪਿੰਡ ਹੈ?
ਦਿਉਣਾ ਭੈਣੇ, ਮੈਂ ਤਾਂ ਡੱਬੇ ਵੰਡਦੀ ਫਿਰਦੀ ਆ, ਮੇਰੀ ਪੋਤੀ ਬਾਹਰ ਗਈ ਆ ਇੰਗਲੈਂਡ ਚ।
ਹਾਂ, ਤੇ ਐਂ ਨਾ ਕਿ ਖੁਸ਼ੀ ਚ।
ਲੋ, ਤਾਂਹੀਓ ਫੋਨ ਕਰਦੀ ਸੀ।
ਹਾਂ ਹਾਂ
ਹਾਂ ਹਾਂ, ਤੇ ਹੋਰ।
ਅੱਛਾ,
ਹਾਂ, ਹੋਰ।
ਇਹ ਨਹੀਂ ਨਾ ਫਿਰ ਮੈਨੂੰ ਪਤਾ।
ਮੈਂ ਆਖਿਆ ਚੱਲ ਜਿੰਨੀ ਕੁ ਗਰੀਬੋ ਗਰੀਬ ਗੁੰਜਾਇਸ਼ ਆ ਉਨੀ ਕੁ ਦੇ ਦਈਏ।
ਕੁੱਕੀ ਮਾਸੀ ਹੈ, ਕੁੱਕੀ ਮਾਸੀ, ਤੂੰ ਕੀ ਕਹਿੰਦੇ ਸੀ?
ਹਾਂ, ਹਨਾ।
ਇੱਕ ਲੜਾਕੀ ਹੈ ਨਾ।
ਕੁੜੀ ਦਾ ਜੀ ਲੱਗ ਗਿਆ ਵਧੀਆ ਉਹਦੇ ਨਾਲ, ਦੋ ਕੁੜੀਆਂ ਉਹਦੇ ਪੜ੍ਹਨ ਵਾਲੀਆਂ ਹੀ ਰਲ ਗਈਆਂ ਉੱਥੇ।
ਕੁੱਕੀ ਲੜਾਕੀ ਬੇਦੋ ਤੇ ਭੁੰਡੀ
ਮੈਂ- ਮੈਨੂੰ ਤਾਂ ਭੁੱਲਦੀ ਨਹੀਂ, ਮੈਂ ਤਾਂ ਸਿਰ 'ਚ ਹੀ ਕਰਤਾ ਹੀ
ਹਾਂ ਹਾਂ ਹਾਂ
ਹੈਂ।
ਕੰਮ ਸਾਰਾ।
ਹਾਂ ਹਾਂ, ਨਹੀਂ।
ਹਾਂਜੀ ਮੇਰੇ ਅਦਬੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਰਹੇ ਹੋ Sajanpunjabi Tv। ਤੇ Sajanpunjabi Tv ਤੇ ਅਕਸਰ ਹੀ ਮੈਂ ਜਿਹੜੇ ਸਮਾਜਿਕ ਰਿਸ਼ਤੇ ਆ, ਮੋਬਾਇਲ ਨੇ ਬਹੁਤ ਕੁਝ ਖਾ ਲਿਆ ਸਾਡੇ ਰਿਸ਼ਤਿਆਂ ਨੂੰ, ਕਿਉਂਕਿ ਕਈ ਵਾਰ ਅਸੀਂ ਪਹਿਲਾਂ ਅਹ, ਜਦੋਂ ਸਾਡੇ ਬਜ਼ੁਰਗ ਸੀਗੇ, ਉਹ ਕੋਈ ਰਿਸ਼ਤਿਆਂ 'ਚ ਜਾਂਦੇ ਸੀ, ਰਾਤ ਰਹਿੰਦੇ ਸੀ, ਤਾਂ ਦੁੱਖ ਸੁੱਖ ਵੀ ਹੋ ਜਾਂਦਾ ਸੀ, ਕਈ ਕਈ ਦਿਨ ਵੀ ਲੱਗ ਜਾਂਦੇ ਸੀ। ਪਰ ਹੁਣ ਸਾਡੇ ਕੋਲੇ ਜਿਹੜੀ ਭੱਜ ਦੌੜ ਜ਼ਿਆਦਾ ਹੋ ਗਈ, ਸਮਾਂ ਸਾਡੇ ਕੋਲ ਹੈ ਨਹੀਂ, ਤੇ ਮੋਬਾਇਲ 'ਤੇ ਹੀ ਗੱਲਬਾਤ ਕਰ ਲੈਂਦੇ ਹਾਂ। ਮੋਬਾਇਲ 'ਤੇ ਵੀਡੀਓ ਕਾਲ ਹੋ ਜਾਂਦੀ ਹੈ, ਮੋਬਾਇਲ 'ਤੇ ਅ, ਦੂਜੀ ਕਾਲ ਹੋ ਜਾਂਦੀ ਹੈ। ਤੇ ਉਹਦੇ ਕਰਕੇ ਜਿਹੜੇ ਰਿਸ਼ਤੇ ਆ, ਰਿਸ਼ਤਿਆਂ 'ਚ ਨਿੱਘ ਮੋਹ ਪਿਆਰ ਘਟਦਾ ਜਾ ਰਿਹਾ। ਤੇ ਪਰ ਜਿਹੜੇ ਸਾਡੇ ਬਜ਼ੁਰਗ ਆ, ਅਜੇ ਵੀ ਉਹ ਰਿਸ਼ਤਿਆਂ ਨੂੰ ਸਾਂਭਣ ਲਈ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਅ, ਰਾਤਾਂ ਲਗਾ ਕੇ ਦੁੱਖ ਸੁੱਖ ਸਾਂਝਾ ਕਰਦੇ ਆ, ਤਾਂ ਤਾਂ ਕਰਕੇ ਜਿਹੜਾ ਇਹ ਸਾਡਾ ਜਿਹੜੇ ਰਿਸ਼ਤੇ ਆ ਬਣੇ ਰਹਿੰਦੇ ਆ। ਅੱਜ ਮੈਂ ਤੁਹਾਨੂੰ ਇੱਕ ਰਿਸ਼ਤੇ ਦੀ ਹੋਰ ਗੱਲ ਪਾਉਣਾ, ਕਿਉਂਕਿ ਮੈਂ ਅ, ਰਿਸ਼ਤਿਆਂ ਨੂੰ ਜੋ ਬਹੁਤ ਸੰਜੀਦਗੀ ਨਾਲ ਨਿਭਾਉਣਾ ਤੇ ਬਹੁਤ ਨੇੜਿਓਂ ਜਾਣਦਾ ਹੁੰਦਾ, ਤੇ ਮੈਂ ਸਮਝਦਾ ਹੁੰਦਾ ਵੀ ਇਹ ਸਾਨੂੰ ਸਾਂਭ ਲੈਣੇ ਚਾਹੀਦੇ ਆ। ਤੇ ਅੱਜ ਮੇਰੀ ਮਾਸੀ ਅ, ਆਈ ਆ ਥਰਾਜ ਤੋਂ, ਭਗਤੇ ਕੋਲੇ ਪਿੰਡ ਥਰਾਜ ਆ। ਮਾਸੀ, ਅਸਲੀ ਨਾਂ ਕੀ ਤੇਰਾ ਉੱਥੇ?
ਅਸਲੀ ਉੱਥੇ ਗੁਰਦੇਵ ਕੌਰ।
ਉੱਥੇ ਗੁਰਦੇਵ ਕੌਰ ਆ, ਤੇ ਅਸੀਂ ਤਾਂ ਮੰਨ ਲਓ ਕੁੱਕੀ ਮਾਸੀ ਕਹਿ ਦਿੰਦੇ ਸੀ ਇਹਨੂੰ
ਇਹ ਤੇ ਹਰਦੇਵ ਹੈ, ਕਿਹਦਾ ਹਰਦੇਵ ਕੌਰ ਹੈ।
ਹਾਂ, ਗੁਰਦੇਵ ਕੌਰ, ਹਾਂ।
ਹੈਂ, ਤੇ ਕੁੱਕੀ ਮਾਸੀ ਕਹਿ ਦਿੰਦੇ ਸੀ ਕੁੱਕੀ। ਤੇ ਇਧਰੋਂ ਮੇਰੀਆਂ ਨਾਨਕੇ ਆ ਜਿਹੜੇ, ਇਹ ਮੇਰੇ ਵੱਡੇ ਭਾਈ ਸਾਹਿਬ ਨੇ, ਇਹ ਇਹ ਗਾਇ ਗਾਇਕੀ ਲਾਈਨ 'ਚ ਵਧੀਆ ਇਹਨਾਂ ਦੀ ਆਵਾਜ਼ ਆ, ਬੁਲੰਦ ਆਵਾਜ਼ ਆ, ਤੇ ਇਹਨਾਂ ਦੇ ਵਧੀਆ ਗੀਤ ਵੀ ਆਏ ਆ, ਤੇ ਅਖਾੜਾ ਵੀ ਵਧੀਆ, ਖੁੱਲ੍ਹੇ ਅਖਾੜੇ ਲੈ ਵੀ ਬਹੁਤ ਵਧੀਆ ਲਾਉਂਦੇ ਆ। ਇਕਬਾਲ ਪੰਜੂ ਦਿਉਣ ਵਾਲਾ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ। ਅਸੀਂ ਥੋੜ੍ਹੇ ਜਿਹੇ ਅਹ, ਜਿਹੜੇ ਸਮਾਜਿਕ ਗੱਲਾਂ ਜਿਹੀਆਂ ਕਰਨ ਵਾਲੇ ਆ, ਮਿਆਰੀ ਗੀਤ ਹੁੰਦੇ ਆ ਸਾਡੇ ਤੇ। ਚਲੋ ਅੱਜ ਕੱਲ੍ਹ ਇਹ ਆ ਵੀ ਥੋੜ੍ਹਾ ਜਿਹਾ ਜਿਹੜਾ ਅ, ਲੀਕ ਤੋਂ ਹਟ ਕੇ ਅਸੀਂ ਨਹੀਂ ਜਾ ਸਕਦੇ, ਅਸੀਂ ਸਮਝੌਤਾ ਨਹੀਂ ਕਰ ਸਕਦੇ ਆਪਦੀ ਜਿਹੜੀ ਗੀਤਕਾਰੀ ਜਾਂ ਲੇਖਣੀ ਨਾਲ। ਪੜ੍ਹੇ ਪੰਜ ਹੀ ਆ, ਪਰ ਇਹਨਾਂ ਦੀ ਕਲਮ ਬਹੁਤ ਵਧੀਆ। ਕਲਮ ਇਹ ਆ ਵੀ ਓਪੇਰੇ ਲਿਖਣਾ, ਗੀਤ ਲਿਖਣਾ, ਧਾਰਮਿਕ ਅ, ਦੁਗਾਣੇ ਹਰ ਤਰ੍ਹਾਂ ਦੇ। ਤੇ ਇਹਨਾਂ ਨੇ ਵੀ ਜਿਹੜਾ ਮੁਹੰਮਦ ਸਦੀਕ ਜੀ ਨੂੰ ਅ, ਤੇ ਉਹਨਾਂ ਨੂੰ, ਤੇ ਉੱਧਰੋਂ ਦੁਗਾਣਾ ਗਾਇਕੀ 'ਚ, ਤੇ ਉੱਧਰੋਂ ਮਾਣਕ ਸਾਹਿਬ ਜਿਹੜੇ ਸਾਡੇ ਮਰਹੂਮ ਮਾਣਕ ਸਾਹਿਬ ਆ, ਜਿਹੜੇ ਅ, ਲੋਕ ਥਾਵਾਂ ਦੇ ਬਾਦਸ਼ਾਹ ਸੀ, ਉਹਨਾਂ ਨੂੰ ਉਸਤਾਦ ਧਾਰਿਆ ਸੀ ਦਿਲੋਂ ਹੀ। ਜਿਵੇਂ ਮੈਂ ਜੋਗਾ ਸਿੰਘ ਜੋਗੀ ਨੂੰ ਕਵੀਸ਼ਰੀ 'ਚ ਅ, ਉਸਤਾਦ ਧਾਰਿਆ ਦਿਲੋਂ, ਉਹਨਾਂ ਨੂੰ ਮਿਲਿਆ ਤੱਕ ਨਹੀਂ, ਪਰ ਇਹ ਤਾਂ ਅ, ਮਿਲਦੇ ਰਹਿੰਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਸੇ ਮੇਰੇ ਵੱਡੇ ਭਰਾ ਨੇ, ਅਸੀਂ ਦੋ ਭਾਈ ਆ, ਤੇ ਮੇਰੇ ਬਾਪੂ ਜੀ ਸਰਦਾਰ ਪ੍ਰੀਤਮ ਸਿੰਘ ਪੰਜੂ, ਮੇਰੇ ਦਾਦਾ ਜੀ ਹਰੀ ਸਿੰਘ ਪੰਜੂ, ਤੇ ਮੇਰੇ ਬਾਪੂ ਜੀ ਵਰਗੇ ਸੱਤ ਭਾਈ ਆ ਤੇ ਅਸੀਂ ਦੋ ਭਰਾ, ਤੇ ਸਾਡੀਆਂ ਤਿੰਨ ਭੈਣਾਂ। ਤਿੰਨੇ ਭੈਣਾਂ ਆਪੋ ਆਪਣੇ ਘਰਾਂ 'ਚ ਬੜੀਆਂ ਸੁਖੀ ਆ। ਤੇ ਅਸੀਂ ਵੀ ਆਪਦੇ ਬੱਚਿਆਂ 'ਚ ਅਹ, ਮੇਰੇ ਦੋ ਬੇਟੀਆਂ, ਇੱਕ ਬੇਟਾ, ਇੱਕ ਬੇਟੀ ਦੁਨੀਆ ਤੋਂ ਤੁਰ ਗਈ, ਦੁਨੀਆ ਤੋਂ ਸਾਨੂੰ ਵਿਛੋੜਾ ਦੇਗੀ, ਤੇ ਇੱਕ ਮੇਰਾ ਬੇਟਾ। ਤੇ ਇੱਧਰ ਮੇਰਾ ਭਤੀਜਾ ਗਗਨਦੀਪ ਆ, ਉਹ ਵੀ ਜਿਹੜੇ ਫਿਲਮ ਲਾਈਨ 'ਚ ਵਧੀਆ ਅਦਾਕਾਰੀ ਉਹਦੀ ਚੰਗੀ ਆ, ਬੀਬੀ ਰਜਨੀ, ਮੋਹ ਤੇ ਹੋਰ ਵੱਡੇ ਪਰਦੇ 'ਤੇ ਵੀ ਉਹ ਵਧੀਆ ਦਿਖਾਈ ਦਿੱਤਾ, ਤੁਸੀਂ ਦੇਖਦੇ ਅਕਸਰ ਹੀ ਦੇਖਦੇ ਹੋਵੋਗੇ। ਤੇ ਹੁਣ ਵੀ ਛੋਟੀਆਂ ਛੋਟੀਆਂ ਫਿਲਮਾਂ ਬਣਾਉਂਦਾ, ਬੜੀਆਂ ਕਮੇਡੀ ਫਿਲਮਾਂ। ਪਹਿਲਾਂ ਮੈਂ ਕਿਤੇ ਨੋਟਸ ਨਹੀਂ ਲਿਆ ਸੀ ਉਹਦਾ, ਮੈਂ ਛੋਟੀਆਂ ਛੋਟੀਆਂ ਫਿਲਮਾਂ 'ਚ ਆਪਦੀਆਂ 'ਚ ਉਹਨਾਂ ਨੂੰ ਇੱਕ ਦੋ ਵਾਰੀ ਲਿਆ ਹੋਇਆ, ਬਿੱਕਰ ਵਿਚੋਲਾ, ਜਿਵੇਂ ਹੁਣ ਵੀ ਅਸੀਂ ਗੁਰਮੁਖੀ ਬੇ ਦਾ ਬੇਟੇ 'ਚ ਵੀ ਉਹਨੂੰ ਵਧੀਆ ਕਿਰਦਾਰ ਦਿੱਤਾ। ਤੇ ਤਾਂ ਕਰਕੇ ਇਹ ਬਾਈ ਜੀ ਗਾਇਕੀ 'ਚ ਤੇ ਨਾਲ ਆਪਦਾ ਕਿਰਤ ਆ ਜਿਹੜੀ, ਅਸੀਂ ਕਿਰਤ ਨਹੀਂ ਛੱਡੀ ਆਪਦੀ, ਤੇ ਇਹ ਨਾਲ ਇਹਨਾਂ ਦੀ ਦੁਕਾਨਦਾਰੀ ਵੀ ਹੈ, ਚਲੋ ਕਰਿਆਨੇ ਦੀ ਦੁਕਾਨ ਆ ਤੇ ਉਹ ਰੋਜੀ ਰੋਟੀ ਸਾਡੀ ਚੱਲੀ ਜਾਂਦੀ ਹੈ। ਤੇ ਇਹਨਾਂ ਦੇ ਤਿੰਨ ਬੇਟੀਆਂ ਤੇ ਇੱਕ ਬੇਟਾ, ਮੇਰੇ ਦੋ ਬੇਟੀਆਂ ਤੇ ਇੱਕ ਬੇਟਾ। ਇੱਧਰਲੇ ਪਾਸੇ ਜੇ ਆਈਏ, ਮੈਂ ਹੁਣ ਜਿਹੜੀ ਨਾਨਕਿਆਂ ਦੀ ਗੱਲ ਕਰਾਂਗੇ, ਕਿਉਂਕਿ ਮੇਰੀ ਮਾਸੀ ਆਈ ਆ ਤਾਂ ਫਿਰ ਨਾਨਕਿਆਂ ਦੀ ਗੱਲ ਤਾਂ ਜ਼ਰੂਰੀ ਕਰਨੀ ਹੈ। ਨਾਨਕੇ ਮੇਰੇ ਵੈਸੇ ਖੇਮੂ ਵਾਲੇ ਆ, ਜੇ ਅਸੀਂ ਗੱਲ ਕਰੀਏ ਤਾਂ ਸਾਡਾ ਪਿੱਛਾ ਜਿਹੜੇ ਖੇਮੂ ਵਾਲੇ ਦਾ, ਉਹ ਤਾਂ ਜੀਦੇ ਨਾਨਕੇ ਆ ਬਹੁਤ ਸਮੇਂ ਤੋਂ। ਹੁਣ ਅਸੀਂ ਤਾਂ ਜਦੋਂ ਬਚਪਨ ਦੇਖਦੇ ਹਾਂ, ਅੱਖ ਪੱਟੀ ਆ, ਉਦੋਂ ਤੋਂ ਜੀਦੇ ਹੀ ਦੇਖਦੇ ਆ, ਤੇ ਪਰ ਨਾਨਕੇ ਖੇਮੂ ਵਾਲੇ ਆ। ਤੇ ਖੇਮੂਆਣਾ ਦੋਸਤੋ ਬਠਿੰਡੇ ਜ਼ਿਲ੍ਹੇ ਦਾ ਲੋਕ ਗਾਇਕ ਆ ਜਿਹੜੇ ਹਰਭਜਨ ਮਾਨ ਜੀ, ਉਹਨਾਂ ਦਾ ਪਿੰਡ ਆ, ਉਹਨਾਂ ਦੇ ਪਿੰਡ ਨਾਲ ਜਾਣਿਆ ਜਾਂਦਾ। ਹੋਰ ਵੀ ਬਹੁਤ ਵੱਡੀਆਂ ਸ਼ਖਸੀਅਤਾਂ ਉੱਥੇ। ਤੇ ਉਹ ਪੁਰਾਣਾ ਸਾਡੇ ਤੋਂ ਸਮੇਂ ਤੋਂ ਪਹਿਲਾਂ ਦੀ ਗੱਲ ਆ ਵੀ ਸਾਡੇ ਨਾਨਾ ਜੀ ਜਥੇਦਾਰ ਨੰਦ ਸਿੰਘ ਜੀ, ਜਥੇਦਾਰ ਨੰਦ ਸਿੰਘ, ਉਹਨਾਂ ਤੋਂ ਵੀ ਸਮਝ ਲਓ ਉਹਨਾਂ ਦਾ ਪ੍ਰਭਾਵ ਆ। ਮੇਰੇ ਦਾਦਾ ਜੀ ਹਰੀ ਸਿੰਘ ਪੰਜੂ ਤੇ ਉੱਧਰੋਂ ਮੇਰੇ ਨਾਨਾ ਜੀ ਜਿਹੜੇ ਨੰਦ ਸਿੰਘ, ਜਥੇਦਾਰ ਨੰਦ ਸਿੰਘ ਜੀ ਬੁੱਢੇ ਦਲ ਦੇ ਨਿਹੰਗ ਸਿੰਘ ਸੀਗੇ ਜੀ, ਤੇ ਉਹਨਾਂ ਨੇ ਮੰਨ ਲਓ ਉਹਨਾਂ ਤੋਂ ਵੀ ਅਸੀਂ ਬਹੁਤ ਕੁਝ ਸਿੱਖਿਆ। ਤਾਂ ਕਰਕੇ ਇਸ ਲਾਈਨ 'ਚ ਜਿਹੜੇ ਆਏ ਆ, ਤਾਂ ਕਰਕੇ ਅਸੀਂ ਕੋਈ ਗਲਤ ਪਾਸੇ ਕੋਈ ਜਾਂਦੇ ਹੀ ਨਹੀਂ ਦੋਨੇ ਭਰਾ ਵੀ। ਚਲੋ ਨਾਂ ਨੂੰ ਤਾਂ ਮਾਲਕ ਨੇ ਬਹੁਤ ਦਿੱਤਾ, ਇੱਜ਼ਤ ਮਾਣ ਵੀ ਬਹੁਤ ਆ, ਤੇ ਚਲੋ ਪੈਸਾ ਜਿੰਨੀਆਂ ਸਾਡੀਆਂ ਲੋੜਾਂ ਹੁੰਦੀਆਂ ਉਹਨਾਂ ਕੁ ਸਾਡੇ ਕੋਲ ਮਾਲਕ ਨੇ, ਉਹਨਾਂ ਕੁ ਅਸੀਂ ਠੀਕ ਆ, ਖੁਸ਼ ਆ ਜ਼ਿੰਦਗੀ 'ਚ ਆਪਦੇ ਦੋਨੇ। ਤੇ ਹੁਣ ਜਿਹੜੀ ਗੱਲ ਕਰਦੇ ਆ ਅਗਲੀ, ਹੁਣ ਮੇਰੇ ਚਾਰ ਮਾਮਾ ਜੀ ਨੇ, ਵੱਡਾ ਗੁਰਤੇਜ ਸਿੰਘ ਤੇ ਬਿੱਲੂ ਕਹਿੰਦੇ ਸੀ ਉਹਨੂੰ, ਛੋਟਾ ਗੁਰਦੇਵ ਸਿੰਘ, ਡਾਕਟਰ ਗੁਰਦੇਵ ਸਿੰਘ ਸੀ, ਹਰਦੇਵ ਸਿੰਘ।
ਹਰਦੇਵ ਸਿੰਘ।
ਹਰਦੇਵ ਸਿੰਘ ਪਿਛਲੇ ਦਿਨੀ ਸਰੀਰਕ ਕਸ਼ਟ ਆ ਗਿਆ ਸੀ ਉਹਨਾਂ ਨੂੰ, ਚਲੋ ਮਾਲਕ ਨੇ ਉਹਨੂੰ ਬਹੁਤ ਕਈ ਮਹੀਨਾ ਮਹੀਨਾ ਹਸਪਤਾਲ ਚ ਲਾ ਗਿਆ ਸੀ, ਪਰ ਮਾਲਕ ਨੇ ਹੁਣ ਫੇਰ ਉਹਨਾਂ ਨੂੰ ਵਧੀਆ ਚੱਲਦੇ ਫਿਰਦੇ ਰੱਖਿਆ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਇਹ ਲੋੜ ਆ ਸਾਨੂੰ ਇਹੋ ਜਿਹੇ ਰਿਸ਼ਤਿਆਂ ਦੀ। ਸਾਡੇ ਗੁਰਤੇਜ ਸਿੰਘ ਤੋਂ ਬਾਅਦ ਹਰ ਹਰਦੇਵ ਸਿੰਘ, ਤੇ ਇੱਧਰੋਂ ਸਾਡੇ ਮਾਮਾ ਜੀ ਇਹਦੋਂ ਛੋਟੇ ਸੀ ਗੁਰਦੇਵ ਸਿੰਘ। ਗੁਰਤੇਜ ਸਿੰਘ ਤਾਂ ਦੁਨੀਆ ਤੇ ਨਹੀਂ ਰਹੇ ਵੱਡੇ ਮਾਮਾ ਜੀ, ਤੇ ਗੁਰਦੇਵ ਸਿੰਘ ਵੀ ਦੁਨੀਆ ਤੇ ਨਹੀਂ ਰਹੇ, ਇਹ ਡਾਕਟਰੀ ਲਾਈਨ 'ਚ ਸੀ। ਤੇ ਸੁਖਦੇਵ ਸਿੰਘ ਸਾਰਿਆਂ ਨਾਲੋਂ ਛੋਟਾ, ਗੱਗਾ ਕਹਿ ਦਿੰਦੇ ਉੱਥੇ ਪਿੰਡ 'ਚ ਤਾਂ ਉਹਨੂੰ। ਲਾਇਬ੍ਰੇਰੀ ਜਿਹੜੀ ਜੀਤੇ ਦੀ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ, ਉਹਦੇ ਨੇੜੇ ਘਰ ਆਏ ਸਾਰੇ ਸਾਡੇ, ਤੇ ਬਾਕੀ ਖੇਤਾਂ 'ਚ। ਸੋ ਹੁਣ ਦੋਸਤੋ ਜਿਹੜੀ ਗੱਲ ਕਰਦੇ ਆ ਸਾਡੀਆਂ ਬੀਬੀ ਵਰਗੀਆਂ, ਇਹ ਮੇਰੀ ਬੀਬੀ ਤੇਜ ਕੌਰ ਨਾਂ ਇਹਨਾਂ ਦਾ, ਮਾਤਾ ਸੀ ਤਾਂ ਤੇਜ ਕੌਰ ਇਹਨਾਂ ਦਾ ਸਤਿਕਾਰ ਨਾਂ, ਤੇ ਨਾਂ ਛੋਟਾ ਨਾਂ ਜਿਹੜਾ ਇਹਨਾਂ ਨੂੰ ਫੇਰ ਪੁੱਛਾਂਗੇ, ਇਹ ਮਾਸੀ ਦੱਸੂਗੀ, ਮੈਂ ਤਾਂ ਮੂੰਹ ਨਹੀਂ ਚੰਗਾ ਲੱਗਦਾ ਵੀਰੇ। ਤੇ ਇੱਧਰ ਘੁੱਕੀ ਮਾਸੀ ਕਹਿ ਦਿੰਦੇ ਸੀ, ਇੱਕ ਮਾਸੀ ਸਾਡੀ ਉਧਰ ਆਪਣੇ ਵਿਰਕ ਕ- ਕਲਾਂ ਪਿੰਡ 'ਚ ਆ, ਹਵਾਈ ਅੱਡੇ ਦੇ ਨੇੜੇ ਪਿੰਡ ਆ ਵਿਰਕ ਕਲਾਂ, ਤੇ ਉਹਨੂੰ ਅਸੀਂ ਲੜਾਕੀ ਮਾਸੀ ਕਹਿੰਦੇ ਸੀ। ਉਹ ਲੜਾਕੀ ਕਿਉਂ ਕਹਿੰਦੇ ਸੀ? ਤੇ ਹੈਂ?
ਕੁੱਟਦੀ ਸੀ ਸਾਨੂੰ, ਕੁੱਟਦੀ ਸੀ ਸਾਨੂੰ।
ਹਾਂ, ਹੁਣ ਮਾਸੀ ਆਂਦੀ ਵੀ ਇਹ ਅਜੇ ਸੋਨੂੰ ਕੁੱਟਦੀ ਕਰਕੇ ਰੱਖਦਾ ਸੀ।
ਹਾਂ, ਸਾਨੂੰ ਕੁੱਟਦੀ ਕਰਕੇ ਲੜਾਕੀ ਨਾ ਧਰਤਾ।
ਹਾਂ,
ਤੇ ਭੂਆ ਜੀ ਨੇ ਉਹਨੂੰ ਥਾਪੀ ਦੇ ਦੇਣੀ, ਆਂਦੀ ਬੱਲੇ ਓਏ ਲੜਾਕਿਆ ਵਾ।
ਅੱਛਾ, ਉਹ ਲੜਾਕੀ ਟਿਕ ਗਿਆ।
ਉਹ ਉਹ ਲੜਾਕੀ ਨਾਲ ਟਿਕ ਗਿਆ ਉਹਦਾ।
ਚਲੋ ਬਾਈ ਜੀ, ਹੁਣ ਅਸੀਂ ਅਗਲੀ ਗੱਲਾਂ ਤਾਂ ਫੇਰ ਕਰਾਂਗੇ, ਬਾਈ ਜੀ ਨੇ ਜਾਣਾ ਹੋਣਾ।
ਹਾਂ।
ਹੁਣ ਬਾਈ ਜੀ ਤੋਂ ਦੋ ਸ਼ਬਦ, ਬਾਈ ਦੋ ਸ਼ਬਦ ਤੁਸੀਂ ਵੀ ਆਪਦੇ ਅਹ, ਬੋਲ ਦਿਓ ਆਪਣੇ ਜੋ ਵੀ ਕੋਈ ਰਿਸ਼ਤੇ ਬਾਰੇ ਬੋਲਣਾ, ਕਿਉਂਕਿ ਮੈਂ ਅੱਜ ਰਿਸ਼ਤਿਆਂ ਦੀ ਗੱਲ ਹੀ ਕਰਨੀ ਆਪਣੇ ਨਾਨਕਿਆਂ ਦੀ, ਤੇ ਦੋ ਸ਼ਬਦ ਮਾਤਾ ਵਰਗਿਆਂ ਨਾਲ ਗੱਲਾਂ ਬਾਤਾਂ ਕਰਾਂਗੇ।
ਠੀਕ ਹੈ। ਰਿਸ਼ਤੇ ਤਾਂ ਬਈ ਜਿਹੜੇ ਆਪਣੇ ਭਰੱਪੀ ਹੈ, ਦੁਨਿਆਵੀ ਰਿਸ਼ਤੇ ਹੁੰਦੇ ਆ। ਬਾਕੀ ਜਿਹੜੇ ਮੇਨ ਖੂਨ ਦੇ ਰਿਸ਼ਤੇ ਤਾਂ ਤੁਸੀਂ ਜਾਣਦੇ ਹੋ, ਖੂਨ ਦਾ ਰਿਸ਼ਤਾ ਤਾਂ ਮਾਂ ਬਾਪ ਨਾਲ ਅਤੇ ਭੈਣ ਭਾਈ ਨਾਲ ਹੀ ਹੁੰਦਾ। ਬਾਕੀ ਰਿਸ਼ਤੇ ਤਾਂ ਆਪਾਂ ਦੇਖਦੇ ਹਾਂ ਦੁਨੀਆ ਦੇ ਉੱਤੇ ਜੇ ਚੱਲੀ ਜਾਂਦੇ ਆ, ਉਹ ਤਾਂ ਚੱਲਦੇ ਫਿਰਦੇ ਰਿਸ਼ਤੇ ਹੁੰਦੇ ਆ। ਅਤੇ ਬਹੁਤ ਵਧੀਆ ਅਸੀਂ ਆਪਣੇ ਘਰੇ ਮੌਜਾਂ ਪਏ ਕਰਦੇ ਹਾਂ ਅਤੇ ਵਧੀਆ ਪਰਿਵਾਰ ਆ ਸਾਡੇ ਅਤੇ ਬਹੁਤ ਵਧੀਆ ਸਾਡੇ ਜੋ ਵੀ ਰਿਸ਼ਤੇਦਾਰ ਆ, ਮਾਤਾ, ਅਤੇ ਅਸੀਂ ਇਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ, ਇਹਨਾਂ ਕੋਲ ਬਹਿੰਦੇ ਉੱਠਦੇ ਹਾਂ, ਕੋਈ ਦੁੱਖ ਦੁੱਖ ਤਕਲੀਫ ਸੁਣਦੇ ਹਾਂ ਅਤੇ ਵਧੀਆ ਸਾਡਾ ਚੱਲਣ ਚਾਲਣ ਚੱਲੀ ਜਾਂਦਾ। ਅਤੇ ਮੇਰਾ ਜੋ ਬਾਈ ਨੇ ਗੁਰਨੈਬ ਸਿੰਘ ਨੇ, ਸਾਜਨ ਨੇ ਦੱਸ ਹੀ ਦਿੱਤਾ, ਗਾਇਕੀ ਲਾਈਨ ਦੇ ਵਿੱਚ ਜਿਹੜਾ ਚੱਲੀ ਜਾਂਦਾ ਬਸ ਉਹ ਥੋੜ੍ਹਾ ਬਹੁਤਾ ਜਿਵੇਂ ਚੱਲੀ ਜਾਂਦਾ, ਆਪਦੇ ਸ਼ੌਂਕ ਪੂਰੇ ਕਰੀ ਜਾਂਦੇ ਅਤੇ ਚਲੋ ਵਧੀਆ, ਬੱਚੇ ਵੀ ਆਪਣੇ ਸੈੱਟ ਆ, ਆਪੋ ਆਪਣੇ ਕੰਮਾਂ ਦੇ ਵਿੱਚ ਵਧੀਆ, ਸ਼ੌਂਕ ਪੂਰੇ ਉਹ ਵੀ ਕਰੀ ਜਾਂਦੇ ਵਧੀਆ।
ਸੋ ਦੋਸਤੋ, ਬਾਪੂ ਜੀ ਸਾਡੇ ਸਰਦਾਰ ਪ੍ਰੀਤਮ ਸਿੰਘ ਪੰਜੂ ਜੀ, ਤੇ ਉਹ ਵੀ ਦੋ ਹਜ਼ਾਰ ਨੌ ਚ ਅਹ, ਕੈਂਸਰ ਦੀ ਨਾਮਰਾਦ ਬਿਮਾਰੀ ਕਰਕੇ ਦੁਨੀਆ ਤੋਂ ਚਲੇ ਗਏ ਸੀ। ਇਹ ਤੋਂ ਬਾਅਦ ਜਿਹੜੀ ਕਬੀਲਦਾਰੀ ਦੀ ਅਹ, ਜਿਹੜੀ ਸੀਗੀ ਅਹ, ਉਹ ਸਾਡੇ ਦੇ ਸਿਰ ਤੇ ਧਰ ਗਏ ਸੀ, ਤੇ ਅਸੀਂ ਕਬੀਲਦਾਰੀ ਸਾਡੀ ਪਰਿਵਾਰ ਦੀ ਚੱਕ ਰਹੇ ਹਾਂ। ਤੇ ਦੋਨੇ ਭਰਾ ਹੀ ਅਸੀਂ ਜਿਹੜੇ ਸਾਡਾ ਆਪਸ ਵਿੱਚ ਬੜਾ ਸਾਡੇ ਬੱਚਿਆਂ ਦਾ ਤੇ ਸਾਡਾ ਆਪਸ ਵਿੱਚ ਪਿਆਰ ਆ। ਤੇ ਹੁਣ ਇਹਨਾਂ ਨੇ ਬਾਈ ਜੀ ਨੇ ਜਾਣਾ ਹੋਣਾ ਨਾ, ਚਲੋ ਕੋਈ ਨਹੀਂ, ਧੰਨਵਾਦ ਤੁਹਾਡਾ, ਤੇ ਫਿਰ ਜੇ ਹੈਗਾ ਟਾਈਮ ਤਾਂ ਬੈਠੇ ਰਹੋ ਭਾਵੇਂ।
ਹੂੰ।
ਸੋ ਹੁਣ ਆਪਾਂ ਗੱਲ ਕਰਦੇ ਆ ਜਿਹੜੀ ਬਾਪੂ ਜੀ ਤੋਂ ਬਾਅਦ ਤੇ ਸਾਡੀ ਕਬੀਲਦਾਰੀ ਸਾਡੇ ਤੇ ਆ ਗਈ ਹੈ। ਚਲੋ ਅਸੀਂ ਵੀ ਨਿਭਾਈ ਹੈ ਜਿਵੇਂ ਜਿਵੇਂ ਬਣਦਾ ਸੀ ਸਾਡਾ। ਤੇ ਸਾਡੀਆਂ ਜੀ ਇਹਨਾਂ ਬਾਈ ਜੀ ਦੀ ਜੀਵਨ ਸਾਥਣ ਤੇ ਮੇਰੀ ਜੀਵਨ ਸਾਥਣ, ਇਹ ਇਹਨਾਂ ਨੇ ਵੀ ਬੜਾ ਵੱਡਾ ਰੋਲ ਹੈ ਇਹਨਾਂ ਦਾ ਜ਼ਿੰਦਗੀ 'ਚ। ਚਲੋ ਇਹਨਾਂ ਦੇ ਵੀ ਇੱਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਸਾਂਭਣਾ, ਤੇ ਚਲੋ ਅਸੀਂ ਤਾਂ ਸਵੇਰ ਤੋਂ ਬੰਦਾ ਸ਼ਾਮ ਤੱਕ ਕੰਮ ਜਾਂਦਾ ਤੇ ਕੰਮਕਾਰ ਕਰਦਾ, ਤੇ ਬਾਹਰ ਇਹਨਾਂ ਨੇ ਘਰ ਹੀ ਸਾਂਭਣਾ ਹੁੰਦਾ। ਔਰਤ ਘਰ ਸਾਂਭ ਸਕਦੀ ਹੁੰਦੀ ਆ, ਆਂਹਦੇ ਹੁੰਦੇ ਆ ਸੂਈ ਨਾਲ ਪੱਟ ਸਕਦੀ ਆ ਤੇ ਬੰਦਾ ਕਹੀ ਨਾਲ ਵੀ ਨਹੀਂ ਉਹ ਕਰ ਸਕਦਾ ਹਨਾ, ਪੱਟ ਸਕਦਾ। ਤੇ ਜੋੜਨ ਤੇ ਜਿਹੜਾ ਜੋੜਨਾ ਘਰ ਬਣਾਉਣਾ ਇਹ ਔਰਤ ਦੇ ਹੱਥ 'ਚ ਆ। ਇਹ ਸਭ ਤੋਂ ਵੱਡੀ ਆ ਭੈਣਾਂ 'ਚੋਂ ਹਨਾ।
ਹੂੰ।
ਹੂੰ।
ਤੇ ਇਹ ਤੋਂ ਬਾਅਦ ਸਾਡੀ ਮਾਸੀ ਆ, ਅਸੀਂ ਬੇਦੋ ਕਹਿ ਦਿੰਦੇ ਸੀ ਉਹਨੂੰ ਹਨਾ, ਗੇਬੋ, ਤੇ ਅੰਗਰੇਜ਼ ਕੌਰ ਆ ਵੈਸੇ ਨਾਂ ਸਾਡਾ ਇੱਧਰਲੇ ਪਾਸੇ ਜੇ ਵੇਖੀਏ ਤੇ ਉਹ ਮੇਰੀ ਉਹ ਮਾਸੀ ਆ।
ਬਠਿੰਡੇ ਵਾਲੀ। ਗੇਬੋ ਗੇਬੋ। ਸਹੁਰੀਆਂ ਦਾ ਉਹ ਤਾਂ ਗੁਰਦੇਵ ਕਰੇ।
ਤੇ ਇੱਧਰੋਂ ਵੀ ਸਾਡਾ ਰਿਸ਼ਤਾ ਇੱਥੋਂ ਦਿਓ ਤੋਂ, ਕਿਉਂਕਿ ਸਾਡੇ ਮੇਰੇ ਬਾਪੂ ਜੀ ਵਰਗੇ ਜਿਹੜੇ ਤੇ
ਇਹਦਾ ਲੋਕ ਨਹੀਂ ਲੱਗਦਾ ਹਨਾ।
ਤਾਇਆ ਚਾਚੇ ਦੇ ਪੁੱਤ ਸੀ।
ਮੇਰਾ ਮਾਸੜਾ ਸਮਝ ਲਾ ਵੀ ਚਾਚਾ ਸੀ ਗੁਰਜੰਟ ਸਿੰਘ, ਉਹ ਚਾਚੇ ਤਾਇਆਂ ਦੇ ਪੁੱਤ ਸੀ ਆਪਸ ਵਿੱਚ। ਤੇ ਇੱਧਰੋਂ ਇਹ ਸਕੀਆਂ ਭੈਣਾਂ ਸੀ ਬੀਬੀ ਵਰਗੀਆਂ, ਤੇ ਇਹਨਾਂ ਦਾ ਵੀ ਆਪਸ ਵਿੱਚ ਮੋਹ ਬਹੁਤ ਰਿਹਾ। ਪਰ ਉਹ ਬਠਿੰਡੇ ਰਹਿੰਦੇ ਆ ਬਹੁਤ ਲੰਬੇ ਸਮੇਂ ਤੋਂ, ਇੱਧਰ ਗੋਪਾਲ ਨਗਰ 'ਚ ਰਹਿੰਦੇ ਆ। ਤੇ ਉਹਨਾਂ ਦੇ ਬੱਚੇ ਵੀ ਆ ਜਿਹੜੇ, ਉਹਨਾਂ ਦੇ ਦੋ ਬੇਟੇ ਆ ਤੇ ਇੱਕ ਬੇਟੀ ਆ, ਤੇ ਉਹ ਵੀ ਆਪਦੇ ਪਰਿਵਾਰ 'ਚ ਖੁਸ਼ ਆ ਸਾਰੇ। ਤੇ ਇੱਧਰ ਪਾਸੇ ਜੇ ਵਿਰਕਾਂ ਦੀ ਗੱਲ ਕਰੀਏ, ਵਿਰਕਾਂ 'ਚ ਵੀ ਮਾਸੀ ਦੇ ਦੋ ਬੇਟੇ ਆ ਤੇ ਚਾਰ ਬੇਟੀਆਂ, ਉਹ ਵੀ ਆਪੋ ਆਪਣੇ ਪਰਿਵਾਰਾਂ 'ਚ ਖੁਸ਼ ਆ, ਵਧੀਆ।
ਚਾਰ ਚਾਰ ਬੇਟੀਆਂ।
ਤੇ ਇੱਧਰਲੇ ਸਾਡੇ ਦੀ ਗੱਲ ਕਰੀਏ ਤਾਂ ਅਸੀਂ ਦੋ ਭਰਾ, ਤੁਹਾਨੂੰ ਦਿਖਾਈ ਦਿੱਤਾ ਵੱਡਾ ਭਾਈ ਮੇਰਾ, ਤੇ ਅਸੀਂ ਤਿੰਨ ਸਾਡੀਆਂ ਭੈਣਾਂ, ਉਹ ਵੀ ਆਪਦੀ ਘਰਾਂ 'ਚ ਵਧੀਆ ਖੁਸ਼ ਆ। ਤੇ ਇੱਧਰ ਮਾਸੀ ਜਿਹੜਾ ਸਾਡਾ ਹਰਦੇਵ ਕੌਰ ਵੀ ਕਹਿੰਦੇ, ਗੁਰਦੇਵ ਕੌਰ ਵੀ ਵੈਸੇ ਘੁੱਕੀ ਮਾਸੀ ਆ
ਹਰਦੇਵ ਕੌਰ।
ਹੂੰ
ਸਾਡੀ, ਤਾਂ ਘੁੱਕੀ ਮਾਸੀ ਆ, ਹਰਦੇਵ ਕੌਰ ਆ, ਵੈਸੇ ਥਰਾਜ ਪਿੰਡ ਆ ਭਗਤੇ ਕੋਲੇ।
ਹੂੰ ਹੂੰ
ਤੇ ਇਹਨਾਂ ਦੇ ਤਿੰਨ ਬੇਟੇ ਆ ਤੇ ਇੱਕ ਬੇਟੀ ਆ। ਚਲੋ ਸਾਰੇ ਆਪਸ ਵਿੱਚ ਖੁਸ਼ ਆ। ਤੇ ਹੁਣ ਆਪਾਂ ਮਾਸੀ ਨਾਲ ਗੱਲ ਕਰਦੇ ਹਾਂ। ਹੁਣ ਇਹ ਮੈਂ ਲੰਬੀ ਗੱਲ ਲੈ ਗਿਆ, ਚਲੋ ਫੇਰ, ਕਿਉਂਕਿ ਮੈਨੂੰ ਨਾ ਇਹ ਜਿਹੜੇ ਰਿਸ਼ਤਿਆਂ ਦਾ ਸਾਰਾ ਦੱਸਣਾ ਪੈਣਾ ਸੀਗਾ, ਇਸ ਗੱਲ ਦੀ ਤਾਣਾ ਬਾਣਾ ਜਿਹੜਾ ਹੈਗਾ ਨਾ, ਫਿਰ ਉਹ ਫੇਰ ਹੀ ਗੱਲ ਅੱਗੇ ਚੱਲਦੀ ਹੁੰਦੀ ਹੈ।
ਹੂੰ
ਹੁਣ ਆਪਾਂ ਗੱਲ ਕਰੀਏ ਵੀ ਰਾਤ 'ਚ ਰਿਸ਼ਤੇ ਰਹਿੰਦੇ ਨਹੀਂ, ਜਦੋਂ ਕੋਈ ਰਿਸ਼ਤਾ ਆਉਂਦਾ ਆਪਾਂ ਫੋਨਾਂ 'ਤੇ ਗੱਲਾਂ ਕਰ ਲੈਂਦੇ ਹਾਂ। ਹੁਣ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਆ, ਉੱਥੇ ਵੀ ਫੋਨ 'ਤੇ ਗੱਲ ਹੋ ਜਾਂਦੀ ਆ। ਤੇ ਚਲੋ ਉਹਨਾਂ ਦੀ ਤਾਂ ਫੋਨ 'ਤੇ ਗੱਲ ਹੋਣ ਦੀ ਹੋਰ ਆ ਵੀ ਉਹ ਤਾਂ ਆ ਨਹੀਂ ਸਕਦੇ, ਸੱਤ ਸਮੁੰਦਰੋਂ ਪਾਰ ਬੈਠੇ ਆ। ਇੱਥੇ ਅਸੀਂ ਰਿਸ਼ਤਿਆਂ 'ਚ ਮੇਰੇ ਹਿਸਾਬ ਨਾਲ ਭੱਜ ਦੌੜ ਬਹੁਤ ਆ। ਜਦੋਂ ਸਾਨੂੰ ਰਿਸ਼ਤਿਆਂ 'ਚ ਦੁੱਖ ਸੁੱਖ ਹੁੰਦਾ ਉਦੋਂ ਸਾਡੇ ਕੋਲ ਟਾਈਮ ਨਹੀਂ ਹੁੰਦਾ, ਉਦੋਂ ਅਸੀਂ ਇਕੱਲੇ ਹੀ ਰਹਿ ਜਾਂਦੇ ਹਾਂ ਮੰਜੇ 'ਤੇ ਪਿਆ। ਕੋਈ ਵੀ ਆ, ਭਾਵੇਂ ਮੈਂ ਆ, ਮੈਂ ਵੀ ਉਹ ਉਹ ਤੁਹਾਡੇ ਵਰਗਾ ਹੀ ਆ, ਉਹਨਾਂ ਲੋਕਾਂ 'ਚ ਹੀ ਆਉਣਾ, ਮੇਰੇ ਕੋਲੇ ਵੀ ਸਮਾਂ ਨਹੀਂ ਹੁੰਦਾ ਤੇ ਕਿਸੇ ਕੋਲੇ ਹੋਰ ਵੀ ਨਹੀਂ ਸਮਾਂ ਹੁੰਦਾ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ ਉਦੋਂ ਉਦੋਂ ਸਾਰੇ ਕੰਮ ਨੌਕਰੀਆਂ ਵਾਲੇ ਸਭ ਛੱਡ ਜਾਂਦੇ ਆ, ਨਾਲ ਦੀ ਨਾਲ ਹੀ ਕਹਿੰਦੇ ਚਲੋ ਵੀ ਚੱਲੀਏ ਆਪਾਂ ਸੰਸਕਾਰ 'ਤੇ ਜਾਣਾ ਜਾਂ ਭੋਗ 'ਤੇ ਜਾਣਾ। ਮੇਰੇ ਮੁਤਾਬਕ ਮੈਂ ਜਦੋਂ ਘਰੇ ਇਹ ਗੱਲ ਕਰਦਾ, ਬੀਬੀ ਵੀ ਮੈਨੂੰ ਟੋਕ ਦਿੰਦੀ ਆ, ਭਾਈ ਤੂੰ ਇਹ ਗੱਲਾਂ ਨਾ ਕਰਿਆ ਕਰ। ਮੈਂ ਸਮਝਦਾ ਵੀ ਫਿਰ ਰਿਸ਼ਤੇ ਵਿਚਾਲੜਾ ਟਾਈਮ ਜਿਹੜਾ ਰਿਸ਼ਤੇ ਦਾ ਦੁੱਖ ਸੁੱਖ ਉਹ ਕਿੱਥੇ ਗਿਆ। ਅਸੀਂ ਵਿਆਹਾਂ 'ਤੇ ਦੇਖਦੇ ਹਾਂ ਭੰਗੜੇ ਪਾ ਕੇ ਮੁੜ ਜਾਂਦੇ ਹਾਂ, ਤੇ ਇੱਧਰ ਇੱਧਰੋਂ ਭੋਗਾਂ 'ਤੇ ਵੀ ਕਾਹਲ ਕਰਦੇ ਹਾਂ, ਦਵਾ ਦਵ ਜਾਈਏ ਵੀ ਨਾਲ ਸਾਡੇ ਦੂਜੇ ਆ। ਸੰਸਕਾਰ 'ਤੇ ਵੀ ਕਾਹਲ ਕਰਦੇ ਹਾਂ ਵੀ ਗੁਰੂ ਘਰ ਹੀ ਨਾ ਜਾਈਏ, ਦਵਾ ਦਵ ਸੰਸਕਾਰ। ਐਂ ਲੱਗਦਾ ਵੀ ਲੱਕੜਾਂ 'ਤੇ ਸਿੱਟ ਕੇ ਯਾਰ ਜਿਹਦੀ ਦੁਨੀਆ 'ਤੇ ਇੱਕ ਬੰਦਾ ਇੱਕ ਵਾਰੀ ਆਇਆ ਉਹਦਾ ਕੋਈ ਅੰਤਮ ਰਸਮਾਂ ਹੁੰਦੀਆਂ ਜਿਹੜੀਆਂ ਕੋਈ ਸਹਿਜ ਮੱਤੇ ਨਾਲ ਹੁੰਦੀਆਂ, ਪਰ ਅਸੀਂ ਦੇਖਿਆ ਵੀ ਚਲੋ ਯਾਰ ਕੋਈ ਨਹੀਂ, ਜਿਹੜਾ ਕੋਈ ਨਹੀਂ ਆਉਂਦਾ ਤਾਂ ਕੋਈ ਗੱਲ ਨਹੀਂ, ਆਪਾਂ ਸੰਸਕਾਰ ਕਰ ਦਿਓ। ਹੁਣ ਗੱਲ ਜਿਉਂਦਿਆਂ ਦੀ ਕਰੀਏ, ਹੁਣ ਜਿਉਂਦਿਆਂ ਦੀ ਇਹ ਆ ਵੀ ਜਦੋਂ ਜਿਉਂਦਾ ਬੰਦਾ ਢਿੱਲ ਮੱਠ ਹੋ ਜਾਂਦੀ ਉਹਦੇ ਕੋਲੇ ਆਇਆ ਕਰੋ, ਉਹਦੇ ਕੋਲੇ ਆਇਆ ਕਰੋ, ਮਿਲ ਜਿਆ ਕਰੋ, ਆ ਕੇ ਟਾਈਮ ਕੱਢ ਲਿਆ ਕਰੋ। ਫਿਰ ਜਦੋਂ ਉਦੋਂ ਟਾਈਮ ਕੱਢਣ ਦਾ ਤਾਂ ਕੋਈ ਮਤਲਬ ਨਹੀਂ ਜਦੋਂ ਬੰਦਾ ਦੁਨੀਆ 'ਤੇ ਹੁੰਦਾ ਹੀ ਨਹੀਂ।
ਸਹੀ ਸਹੀ ਗੱਲ ਹੈ।
ਠੀਕ ਹੈ ਮਾਸੀ ਇਹ?
ਠੀਕ ਹੈ, ਠੀਕ ਹੈ ਪੁੱਤ, ਹਾਂ ਹਾਂ, ਠੀਕ ਹੈ, ਹਾਂ।
ਹਾਂ ਵੀ ਜਿਵੇਂ ਹੁਣ ਮਾਸੀ ਤੁਸੀਂ ਆਏ ਹੋ, ਆਪਾਂ ਕਿੰਨੀਆਂ ਗੱਲਾਂ ਬਾਤਾਂ ਕਰੀਆਂ, ਤੁਸੀਂ ਮੈਨੂੰ ਲੱਗਦੀ ਮੈਂ ਤਾਂ ਦਸ ਕੁ ਵਜੇ ਪੈ ਗਿਆ ਸੀ, ਤੁਸੀਂ ਤਾਂ ਗਿਆਰਾਂ ਬਾਰਾਂ ਵਜੇ ਤੱਕ ਦੋਨੇ ਭੈਣਾਂ ਨੇ ਗੱਲਾਂ ਕੀਤੀਆਂ ਹਨਾ।
ਹਾਂ ਹਾਂ ਹਾਂ, ਬਹੁਤ ਕੀਤੀਆਂ। ਹਾਂ ਹਾਂ ਹਾਂ, ਅਸੀਂ ਤਾਂ ਹਾਂ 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 ਹਾਂ।
ਤੇ ਇਹ ਇਹ ਆਪਾਂ ਇੱਕ ਰਿਸ਼ਤਿਆਂ ਨੂੰ ਛੱਡ ਹੀ ਗਏ ਨਾ, ਰਿਸ਼ਤਿਆਂ ਨੂੰ ਕਦੇ ਮੋਬਾਇਲ ਨੇ ਖਾ ਲਏ ਰਿਸ਼ਤੇ ਮੇਰੇ ਹਿਸਾਬ ਨਾਲ।
ਖਾ ਲਏ ਹਾਂ, ਸਾਨੂੰ ਮੋਬਾਇਲ ਵੇਖਣਾ ਹੀ ਨਹੀਂ ਆਉਂਦਾ ਤੁਹਾਡੇ ਵਾਲਾ।
ਨਹੀਂ ਦੇਖਣਾ ਤਾਂ ਨਹੀਂ ਉਹਦਾ, ਜੇ ਆ ਅਕਸਰ ਫੋਨ 'ਤੇ ਤਾਂ ਆਪਾਂ ਵੀ ਗੱਲਾਂ ਕਰ ਲੈਂਦੇ ਹਾਂ, ਚਲੋ ਫੋਨ 'ਚ
ਹਾਂ, ਕਰਦੇ ਆ ਆਪਾਂ, ਹਾਂ ਵਾਧੂ। ਮੈਨੂੰ ਸਬਰ ਹੀ ਨਹੀਂ ਆਉਂਦਾ ਜੇ ਮੈਂ ਨਾ ਤੇਰੀ ਮਾਂ ਨਾਲ ਗੱਲ ਕਰਾਂ, ਰੋਜ਼ ਗੱਲ
ਕਰਦੇ ਆ
ਹਾਂ ਤੁਸੀਂ ਲੰਬਾ ਲੰਬਾ ਸਮਾਂ
ਕਰ।
ਕਈ ਵਾਰੀ ਤਾਂ ਆਪਦੇ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ
ਗੱਲਾਂ ਕਰ ਲੈਂਦੇ ਆ। ਤੁਹਾਡੇ ਕੋਲ ਇੱਕ
ਹਾਂ
ਵੈਸੇ।
ਹਾਂ ਦੂਜੇ ਇਹ ਫੋਨ ਆ ਮਾਸੀ ਕੋਲ ਤੇ ਬੀਬੀ ਕੋਲੇ ਵੀ ਇਹੋ ਜਿਹਾ ਫੋਨ ਹੀ ਆ,
ਹਾਂ
ਹਾਂ,
ਇਹਨਾਂ ਨੂੰ ਚਲਾਉਣੇ ਨਹੀਂ ਆਉਂਦੇ ਦੂਜੇ, ਚਲੋ ਇਹਨਾਂ ਨਾਲ ਦੁੱਖ ਸੁੱਖ ਇਹ ਕਰ ਲੈਂਦੀਆਂ।
ਚੱਲ ਵਧੀਆ ਵਧੀਆ।
ਵਧੀਆ ਗੱਲ ਆ ਵੀ ਇਹ ਸਵੇ ਮੰਨ ਲਓ ਹਰ ਰੋਜ਼ ਅਪਡੇਟ ਹੋ ਜਾਂਦੀ ਆ, ਬੀਬੀ ਵਰਗੀਆਂ ਗੱਲਾਂ ਬਾਤਾਂ ਕਰ ਲੈਂਦੀਆਂ,
ਸੁੱਖ ਸਾਂਦ ਪੁੱਛ ਲੈਂਦੇ ਹਾਂ।
ਹਾਂ
ਇਸ ਕਰਕੇ ਨਾ ਤੇ ਜਿਹੜੇ ਇਹ ਰਿਸ਼ਤੇ ਆ। ਹੁਣ ਬੀਬੀ ਦੀ ਗੱਲ ਕਰਦੇ ਆ, ਬੀਬੀ ਤੇਜ ਕੌਰ ਆ ਸਾਡੀ ਮਾਤਾ ਜੀ। ਮੈਂ ਪਰਸੋਂ ਜੋ ਉੱਥੇ ਸੇਵੀਆਂ ਵੱਟਣ ਵੇਲੇ ਵੀ ਬੀਬੀ ਨੂੰ ਦਿਖਾਇਆ ਸੀ, ਉਹਦੇ 'ਚ ਤਸਵੀਰ 'ਚ ਦਿਖਾਇਆ ਸੀ।
ਹਾਂ।
ਤੇ ਬੀਬੀ ਫਿਰ ਹੁਣ ਤੂੰ ਹੌਸਲਾ ਸਿੱਟ ਗਈ ਸੀ ਜਿਹੜਾ ਪਿਛਲੇ ਦਿਨ ਤਾਂ
ਨਹੀਂ ਨਹੀਂ, ਹੁਣ ਤਾਂ
ਮੈਨੂੰ ਵੀ ਰੋ ਕੇ ਫੋਨ ਕਰਿਆ,
ਹੈਂ।
ਠੀਕ ਹੈ, ਹੁਣ ਤਾਂ ਠੀਕ ਹੈ।
ਮੈਨੂੰ ਵੀ ਆਂਦੀ ਮਿਲ ਜਾਂਦੀ ਜਾਂਦੀ ਵਾਰ ਤੇ ਮੈਂ ਕਿਹਾ ਮੇਰਾ ਮਨ ਜਿਹਾ ਖਰਾਬ ਹੋ ਗਿਆ।
ਠੀਕ ਹੈ, ਕੋਈ ਨਹੀਂ, ਹੋ ਜਾਂਗੇ ਹੌਲੀ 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 ਠੀਕ ਆ ਜਾਂਗੇ।
ਮੈਂ ਕਿਹਾ ਇਹ ਨਾ ਕਹਿ ਨਹੀਂ, ਮੈਂ ਤਾਂ ਨਹੀਂ ਹੁਣ ਉੱਠਦੀ ਗੀ।
ਹੌਲੀ ਹੌਲੀ
ਨਹੀਂ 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 ਨਹੀਂ,
ਨਹੀਂ, ਮੈਂ ਕਿਹਾ
ਠੀਕ ਹੋ ਜਾਏਗਾ ਕੋਈ।
ਉਹ ਤਾਂ ਜਿੰਨਾ ਵੇਖੋ ਉਹ ਮਾਲਕ ਨੇ, ਉਹ ਅਕਾਲ ਪੁਰਖ ਨੇ ਲਿਖ ਕੇ ਭੇਜੀ ਹੈ ਨਾ, ਉਹਨਾਂ ਤਾਂ ਬੰਦਾ ਉਹ ਕਰੂਗਾ ਹੀ।
ਠੀਕ ਹੋ ਜਾਏਗੀ, ਕੋਈ ਨਹੀਂ। ਹਾਂ, ਮੈਂ ਕਿਹਾ ਕੁਛ ਨਹੀਂ ਹੁੰਦਾ। ਮੈਂ ਦਿਲ ਧਰਾਉਣੀ ਆ ਪੂਰਾ ਫੋਨ ਤੇ ਇਹਦਾ।
ਹੂੰ ਹੌਸਲਾ ਛੱਡ ਗਈ ਸੀ ਪਿਛਲੇ ਦਿਨ।
ਮੈਂ ਕਿਹਾ ਕੁਛ ਨਹੀਂ। ਹਾਂ ਹਾਂ।
ਉਹ ਆਂਹਦੀ ਤੇ ਮੈਨੂੰ ਆਂਹਦੀ ਪਰਸੋਂ ਚਾਰ ਪੰਜ ਆਂਹਦੀ ਜਿੱਥੇ ਜਿੱਥੇ ਕੋਈ ਉਹ ਕੰਮ ਕਰਨੇ ਕਰ ਲਓ, ਆਂਹਦੀ ਮੈਂ ਤਾਂ ਤਿੰਨ ਚਾਰ ਦਿਨਾਂ ਦੀ ਮੈਨੂੰ ਤੇ ਮਿਲਾ ਕੇ ਲਿਆਓ, ਪਤਾ ਨਹੀਂ ਕਿੱਥੇ ਆਂਹਦੀ ਸੀ।
ਹਾਂ, ਸਹੀ ਗੱਲ ਹੈ। ਹਾਂ
ਮੈਂ ਕਿਹਾ ਬੀਬੀ ਅਜੇ ਉਹ ਮਾਮੀ ਆਈ ਨਹੀਂ, ਉਹ ਪ੍ਰਾਹੁਣਾ ਗੁਜ਼ਰ ਗਿਆ ਸੀ ਉੱਧਰੋਂ ਬੁਲਾਰੇ ਵਾਲਾ, ਤੇ ਮੈਂ ਕਿਹਾ ਉਹ ਤਾਂ ਮਾਮੀ ਉੱਥੇ ਆ।
ਹਾਂ ਹਾਂ ਹਾਂ,
ਆਂਹਦੀ ਫਿਰ ਬਹੂਆਂ ਕੋਲੇ ਜਾ ਵੜਾਂਗੇ। ਮੈਂ ਕਿਹਾ ਵੀ ਉਹ ਕਈ ਵਾਰੀ ਆਹ ਮੁਖੀ ਬੰਦੇ ਕੋਲੇ ਜਾਣਾ ਹੋਰ ਗੱਲ ਹੁੰਦੀ ਹੈ ਨਾ।
ਸਹੀ ਗੱਲ ਹੈ, ਹਾਂ ਜਾਣਾ ਪਊਗਾ।
ਆਂਹਦੀ ਮੇਰਾ ਕੀ ਪਤਾ ਹੁਣ ਇੱਕ ਦੋ ਦਿਨਾਂ 'ਚ ਤਾਂ।
ਹਾਂ ਹਾਂ।
ਉਹ ਮੈਂ ਕਿਹਾ ਇਹ ਇਹ ਬੀਬੀ ਇਹ ਹੌਸਲਾ ਸਿੱਟ ਗਈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੋਸਤੋ, ਇਹ ਕੰਮ ਆਉਣ ਵਾਲੀ ਹੈ ਸਾਰਿਆਂ ਦੇ। ਸਾਨੂੰ ਡਾਕਟਰ ਨੇ ਕਹਿਤਾ ਵੀ ਅਲਟਰਾਸਾਊਂਡ ਸਾਊਂਡ ਕਰਾ ਲਓ। ਅਲਟਰਾਸਾਊਂਡ ਕਰਾਉਣ ਮੈਂ ਬਠਿੰਡੇ ਲੈ ਗਿਆ। ਹੁਣ ਬਠਿੰਡੇ ਜਦੋਂ ਮੈਂ ਡਾਕਟਰ ਨੂੰ ਪੁੱਛਿਆ ਰਿਪੋਰਟ ਆਉਣ ਤੇ, ਤੇ ਉਹ ਆਂਹਦੇ ਵੀ ਜਿਹੜੇ ਡਾਕਟਰ ਨੇ ਤੁਹਾਨੂੰ ਭੇਜਿਆ ਉਹਨੂੰ ਪੁੱਛੋ।
ਹੂੰ।
ਸਾਡਾ ਡਾਕਟਰ ਨੇ ਉਹਨੇ ਦੱਸਿਆ ਨਾ। ਮੈਂ ਜਦੋਂ ਬਾਹਰ ਆਇਆ ਮੇਰੇ ਅੱਖਾਂ 'ਚ ਹੁਣ ਵੀ ਮੈਂ ਤੁਹਾਨੂੰ ਵੇਖਿਆ ਹੋਣਾ ਵੀ ਕਈ ਵਾਰੀ ਅੱਖਾਂ ਮਲ ਲਈਆਂ, ਮੇਰੇ ਦੋਨੇ ਅੱਖਾਂ ਇਹ ਲਾਈਨ 'ਚ ਪਏ ਆ, ਮੇਰੀਆਂ ਨਹੀਂ ਇਹ, ਉਹ ਪਰਮਾਤਮਾ ਨੇ ਜਿਹਨਾਂ ਦਿੱਤੀਆਂ ਸੀ ਉਹ ਗਈਆਂ, ਹੁਣ ਮੈਂ ਨਕਲੀ ਪਵਾਈ ਬੈਠਾ, ਇਹ ਇੰਨਾ ਕੁ ਦੁਨੀਆ ਦੇਖਦਾ। ਤੇ ਚਲੋ ਜਦੋਂ ਕੁਦਰਤੀ ਮੈਂ ਨਾ ਉਹ ਅੱਖਾਂ ਜ਼ਿਆਦਾ ਐਂ ਮਲਦਾ ਤੇ ਮੈਂ ਮਲ ਲੈਂਦਾ, ਮੈਨੂੰ ਟੋਕਦੀ ਆ ਬੀਬੀ ਬਹੁਤ ਵਾਰੀ ਵੀ ਤੂੰ ਨਾ ਮਲਿਆ ਕਰ ਭਾਈ, ਮਸਾਂ ਬਣੀਆਂ ਇਹ
ਲਾਈ ਵੀ ਚਾਹੀਦੀ ਅੱਖ।
ਨਹੀਂ, ਮੈਨੂੰ ਆਹ ਇੱਥੋਂ ਐਂ ਕਰਿਆ ਕਰ,
ਹੈਂ।
ਹਾਂ ਹਾਂ, ਲਾਈ ਨਾ ਲਾ।
ਹਾਂ, ਪਰ ਮੈਥੋਂ ਕਈ ਵਾਰੀ ਜ਼ਿਆਦਾ ਉਹ ਦਾ ਹੋ ਵੀ ਜਾਂਦਾ।
ਇੱਥੋਂ ਤਾਂ ਸਾਰੀ ਅੱਖ ਉੱਡ ਜਾਂਦੀ ਹੈ।
ਦਾਬ ਆ ਜਾਂਦੀ ਹੈ।
ਚਲੋ ਹਾਂ
ਆ ਆ ਵੇਖ ਇੱਥੋਂ ਨਾ ਐਂ ਅੱਖ ਮਲੋ, ਐਂ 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 ਐਂ
ਹਾਂ ਹਾਂ।
ਮੈਂ
ਐਂ ਨਾ ਮਲੋ, ਆਨਾ ਆਪਣਾ ਪੜਦਾ ਪਾੜ ਜੂ, ਪੜਦਾ ਲੈ ਜੂ।
ਪੜ ਹਾਂ ਹਾਂ
ਹਾਂ
ਇਹਦੇ ਨਾਲ ਨਾ ਪੈਣ ਜਾਂ ਖੁਰਕ ਵੀ ਹੁਣ ਹਟ ਜਾਂਦੀ।
ਹਾਂ ਹਾਂ।
ਐ ਮਲ, ਐ ਨਹੀਂ, ਮੈਂ ਇੱਥੋਂ ਮਲਿਆ ਕਰ।
ਹੂੰ ਹਾਂ ਚਲੋ ਫਿਰ ਮੈਂ ਉਹ ਨਾ ਜਦੋਂ ਅੱਖ ਮਲੀ ਗਿਆ ਤੇ ਜਦੋਂ ਮੈਂ ਆਇਆ ਤੇ ਬੀਬੀ ਨੇ ਇੱਥੇ ਸਾਡੇ ਗਗਨ ਨੂੰ, ਮੇਰੇ ਭਤੀਜੇ ਨੂੰ, ਆਪਦੇ ਪੋਤੇ ਨੂੰ ਆਂਹਦੀ ਘਰੇ ਵੀ ਆਂਹਦੀ ਆਂਹਦੀ ਵੀ ਮੈਨੂੰ ਤਾਂ ਡਾਕਟਰ ਨੇ ਗੁਰਨੈਬ ਅੱਖਾਂ ਮਲਦਾ ਸੀਗਾ, ਦੁਖੀ ਸੀ ਰਾਹ 'ਚ ਆਉਂਦਾ ਵੀ, ਤੇ ਕੈਂਸਰ ਦੱਸਤਾ ਉਹ ਤੇਰੇ ਬਾਪੂ ਵਾਲੀ ਬਿਮਾਰੀ ਹੈ ਜਾਣੀ ਕਹਿਤਾ ਵੀ ਬਾਪੂ ਨੂੰ ਵੀ ਕੈਂਸਰ ਸੀ।
ਹੂੰ। ਅੱਛਾ।
ਤੇ ਉਹ ਆਂਹਦੇ ਵੀ ਇਹ ਜੀ ਤਾਂ ਕੋਈ ਗੱਲ ਨਹੀਂ। ਮੈਂ ਕੁਦਰਤੀ ਕਿਤੇ ਇੱਕ ਰਿਪੋਰਟ ਸੀ ਜਿਹੜੀ ਉਹ ਡਾਕਟਰ ਨੂੰ ਦਿਖਾਉਣੀ ਸੀ ਤੇ ਮੈਂ ਫੋਨ ਕਰਨਾ ਸੀ ਡਾਕਟਰ ਨੂੰ, ਗੁਰਚਰਨ ਵਿਰਕ ਵਾਲੇ ਨੂੰ, ਤੇ ਮੈਂ ਇੱਧਰਲੇ ਨਾਲਲੇ ਕਮਰੇ 'ਚ ਆ ਗਿਆ ਤੇ ਉੱਥੇ ਮੈਂ ਵਾਹਵਾ ਟਾਈਮ ਆ ਤਾਂ ਹੁਣ ਫੋਨ ਕਰਕੇ ਤੇ ਆਪਦਾ ਹੋਰ ਕੰਮਾਂ 'ਚ ਮੋਬਾਇਲ 'ਤੇ ਰੁੱਝ ਗਿਆ ਆਪਦੇ ਖਬਰ ਖੂਰ ਬਣਾਉਣ 'ਚ।
ਹੂੰ ਹੂੰ ਹੂੰ।
ਤੇ ਬੀਬੀ ਨੇ ਆਖਿਆ ਵੀ ਇਹ ਤਾਂ ਵਾਕਈ ਗੱਲ ਹੋ ਗਈ ਵੀ ਇੰਨਾ ਟਾਈਮ ਹੋ ਗਿਆ ਤਾਂ ਆਏ ਨਹੀਂ, ਵੀ ਮਾਣੋ ਦਾ ਔਖਾ।
ਇਹ ਤਾਂ ਸਹੀ ਹੋ ਗਈ। ਹਾਂ ਹਾਂ ਹਾਂ। ਹੂੰ ਹੂੰ।
ਤੇ ਤਾਂ ਕਰਕੇ ਇਹ ਗੱਲ ਕਰਦੇ ਆ ਵੀ ਜਿਹੜਾ ਖਾਲਸਾ ਹੁੰਦਾ ਨਾ, ਤੁਸੀਂ ਦਸਵੇਂ ਪਾਤਸ਼ਾਹ ਦੇ ਪਹਿਲਾਂ ਮੰਨ ਲਓ ਤੁਸੀਂ ਤਾਂ ਸਿੱਖ ਹੋ ਤੇ ਤੁਸੀਂ ਤਾਂ ਚੜ੍ਹਦੀ ਕਲਾ 'ਚ ਹੋਣੇ ਚਾਹੀਦੇ, ਆਪਾਂ ਤਾਂ ਦੂਜਿਆਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣਾ ਹਨਾ।
ਹਾਂ ਹਾਂ, ਸਹੀ ਗੱਲ ਹੈ। ਹਾਂ ਚਾਹੀਦੇ ਹੈ ਹਾਂ। ਮੈਨੂੰ ਹੁਣ ਹਰੇਕ ਕਹਿੰਦਾ ਤੈਨੂੰ ਅਟੈਕ ਆ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ।
ਹੂੰ ਹੂੰ ਚਲੋ
ਹਾਂ
ਹਾਂ, ਮੈਂ ਯਾਦ ਹੀ ਨਹੀਂ ਕਰਦੀ, ਮੈਨੂੰ ਅਟੈਕ ਆ, ਮੈਨੂੰ ਕਹਿੰਦੀਆਂ
ਮਹਾਰਾਜ ਠੀਕ ਹੀ ਰੱਖੇ।
ਆਹ ਜਦੋਂ ਬਿਮਾਰੀ ਤਾਂ ਉਹ ਆ ਜਦੋਂ ਆਪਾਂ
ਵੀ ਤੂੰ ਹਨਾ ਦਵਾਈ ਲੈਣ ਕੱਲੀ ਨਾ ਜਾ, ਮੈਂ ਦੀ ਕੱਲੀ ਨਹੀਂ, ਮਹਾਰਾਜ ਮੇਰੇ ਨਾਲ ਹੀ ਹੈ।
ਹਾਂ।
ਸਹੀ ਗੱਲ ਹੈ, ਜਦੋਂ ਆਪਾਂ ਅੰਮ੍ਰਿਤ ਛਕ ਲਿਆ ਆਪਣੇ ਅੰਗ ਸੰਗ ਸਹਾਈ ਹੈ।
ਹਾਂ ਬਿਲਕੁਲ ਹੂੰ ਸਹੀ ਗੱਲ ਆ।
ਹਾਂ, ਆਪਾਂ ਬੱਸ 'ਚ ਬਹਿ ਕੇ ਪਾਠ ਹੀ ਕਰਦੇ ਜਾਣਾ ਹੈ, ਆ ਗਏ ਤਾਂ ਵੀ ਪਾਠ ਕਰੀ ਜਾਣਾ।
ਅੱਛਾ ਮਾਸੀ, ਇੱਕ ਹੋਰ ਇੱਕ ਹੋਰ ਦੋਸਤੋ ਤੁਹਾਨੂੰ ਗੱਲ ਦੱਸਦਾ। ਇਹ ਜਿਹੜੀ ਮੇਰੀ ਮਾਸੀ ਹੈ ਥਰਾਜ ਵਾਲੀ, ਇਹ ਥਰਾਜ ਵਾਲੀ ਮਾਸੀ, ਉਹ ਨਾਵਾਂ ਤਾਂ ਸਾਨੂੰ ਤਾਂ ਹੁਣ ਅਸੀਂ ਤਾਂ ਕੀ ਲੈਣਾ ਹੁੰਦਾ, ਸਾਨੂੰ ਤਾਂ ਪਿੰਡਾਂ ਦੇ ਨਾਂ ਹੁੰਦੇ ਜਿਵੇਂ ਵਿਰਕਾ ਵਾਲੀ ਮਾਸੀ, ਥਰਾਜ ਵਾਲੀ ਮਾਸੀ, ਬਠਿੰਡੇ ਵਾਲੀ ਮਾਸੀ ਹੈ ਨਾ।
ਹੂੰ,
ਤੇ ਪਾਠ ਕਿੰਨੀਆਂ ਪੜ੍ਹਾਈ ਕੀਤੀ ਹੈ?
ਹਾਂਜੀ।
ਪੰਜ ਪੜ੍ਹੇ ਆ।
ਹਾਂ
ਤੇ ਪੰਜ ਪੜ੍ਹੇ ਮੈਨੂੰ ਲੱਗਦਾ ਜਦੋਂ ਮੈਂ ਜਦੋਂ ਦੇਖਦਾ ਵੀ ਤੁਸੀਂ ਪਾਠ ਗੁਣਗੁਣਾਉਂਦੇ ਰਹਿੰਦੇ ਆ, ਪਾਠ ਕਰਦੇ ਰਹਿੰਦੇ ਆ, ਤੇ ਇਹ ਕਿੱਥੋਂ ਸਿੱਖਿਆ ਫਿਰ?
ਹਾਂ ਹਾਂ।
ਨਾਨਾ ਜੀ ਦਾ ਅਸਰ ਹੀ ਆ ਫਿਰ ਇਹ।
ਹਾਂਜੀ ਹਾਂਜੀ, ਹਾਂ ਉਸੇ ਤੋਂ ਸਿੱਖਿਆ।
ਪੰਜ ਪੜ੍ਹ ਕੇ ਤੁਸੀਂ ਤੇ ਪਾਠ ਕਿਹੜਾ ਕਿਹੜਾ ਕਰ ਲੈਂਦੇ ਨਿਤਨੇਮ ਚੋਂ?
ਪਾਠ ਮੈਂ ਚੌਥੀ 'ਚ ਪੜ੍ਹਦੀ ਸੀ ਜਦੋਂ ਦਾ ਮੈਂ ਸਿੱਖਿਆ।
ਚੌਥੀ ਚ ਪੜ੍ਹਦੀ ਨੇ ਇਹ ਬਾਪੂ ਜੀ ਤੋਂ, ਨਾਨਾ ਜੀ ਤੋਂ।
ਚੌਥੀ 'ਚ ਹਾਂ। ਹਾਂ ਹਾਂ ਹਾਂ, ਬਾਪੂ ਜੀ ਤੋਂ ਹਾਂ।
ਅੱਛਾ, ਕੀ ਆ ਆਪਣੇ ਨਿਤਨੇਮ ਚੋਂ ਕਿਹੜੀ ਗੁਰਬਾਣੀ ਪੂਰੀ ਆਉਂਦੀ ਹੈ ਜਿਹੜੀ ਕੰਠ ਆ ਤੁਹਾਡੇ?
ਉਸੇ ਤੋਂ ਸਿੱਖ ਲਈ ਬਸ ਹੌਲੀ ਹੌਲੀ। ਜਪਜੀ ਸਾਹਿਬ ਪੂਰਾ ਕੰਠ, ਹਾਂ ਹਾਂ ਪੂਰਾ।
ਜਪਜੀ ਸਾਹਿਬ।
ਤੇ ਕਦੋਂ ਕਰਦੇ ਹੋ ਤੁਸੀਂ? ਕਈ ਵਾਰੀ ਬਹਿ ਕੇ ਬੰਦਾ ਕਰਦਾ ਵੇਲੇ, ਤੁਸੀਂ ਤਾਂ ਤੁਰੇ ਫਿਰਦੇ ਵੀ।
ਬਹਿ ਕੇ, ਤੁਰੇ ਫਿਰਦੇ ਵੀ, ਨਹਾ ਨਹਾਉਣ ਨਹਾਉਣ ਵੇਲੇ ਵੀ, ਤੁਰੇ ਫਿਰਦੇ ਵੀ, ਜੇ ਕੋਈ ਕੰਮ ਧੰਦਾ ਕਰਨਾ, ਰੋਟੀ ਪਕਾਉਣ ਵੇਲੇ ਵੀ, ਜਦੋਂ ਟਾਈਮ ਲੱਗਦਾ ਪਾਠ ਕਰ ਹੀ ਲੈਣਾ।
ਰੱਬ ਦਾ ਨਾਂ ਜਦੋਂ ਮਰਜ਼ੀ ਲੈ ਲਓ।
ਹਾਂ, ਜਦੋਂ ਮਰਜ਼ੀ ਲੈ ਲਓ, ਹਾਂ।
ਅੱਛਾ।
ਹਾਂ।
ਤੇ ਧਰਮੀ ਜਿਹੜਾ ਬੰਦਾ ਹੁੰਦਾ, ਦੁੱਖ ਤਕਲੀਫਾਂ ਜ਼ਿਆਦਾ ਆਉਂਦੀਆਂ ਹੁੰਦੀਆਂ।
ਆਉਂਦੀਆਂ ਹੀ ਆ ਵਾਧੂ, ਮੇਰੇ ਤੇ ਵਾਧੂ ਆਈਆਂ ਰਹਿੰਦੀਆਂ।
ਕਿਉਂ ਆਉਂਦੀਆਂ ਫਿਰ? ਜਦੋਂ ਇੱਕ ਇੱਕ ਬੰਦਾ ਆਪਾਂ ਕਹਿੰਦੇ ਵੀ ਅਸੀਂ ਤਾਂ ਰੱਬ ਦਾ ਨਾਂ ਜ਼ਿਆਦਾ ਲੈਂਦੇ ਹਾਂ, ਰੱਬ ਦਾ ਨਾਂ ਮੇਰੇ ਹਿਸਾਬ ਨਾਲ ਕਿ ਮੈਂ ਤਾਂ ਸਮਝਦਾ ਵੀ ਡਰ ਆ, ਜਦੋਂ ਆਖਰੀ ਟਾਈਮ ਜੇ ਤੇ ਆ ਕੇ ਅਹ, ਜਦੋਂ ਰੱਬ ਦਾ ਨਾਂ ਤਾਂ ਵੀ ਡਰ ਆ ਮੈਨੂੰ ਕੁਛ ਹੋ ਨਾ ਜਾਵੇ।
ਹਾਂ ਹਾਂ ਹਾਂ। ਨਹੀਂ ਨਹੀਂ, ਐ ਨਹੀਂ ਆਪਾਂ ਨੂੰ
ਉਹ
ਐ ਨਹੀਂ
ਵੀ, ਜਦੋਂ ਮਰਜ਼ੀ ਸੱਦ ਲਏ ਆਪਾਂ ਨੂੰ ਕੀ, ਜਦੋਂ ਮਰਜ਼ੀ ਬੁਲਾ ਲਏ, ਉਹਦੇ ਹੀ ਆਪਾਂ।
ਤਾਂ ਹੋਣਾ ਜਿਹੜਾ ਹੋ ਹੀ ਜਾਣਾ, ਕੁਛ ਕਰ ਲਓ ਨਾ ਲਓ ਨਾ ਭਾਵੇਂ ਕਰੋ।
ਨਹੀਂ ਫਿਰ ਉਹ ਇਹ ਆਏ ਨਹੀਂ ਮੰਨਦੇ ਵੀ ਊਂ ਫਿਰ ਫਿਰ ਛੋਟੀ ਉਮਰ ਚ ਕਿ ਜਿਹੜੀ ਜਵਾਨੀ ਦੀ ਉਮਰ ਚ ਅਵਸਥਾ ਚ ਕੋਈ ਬਹੁਤ ਘੱਟ ਕਰਦੇ, ਕਿਉਂ ਨਹੀਂ?
ਹਾਂ। ਨਾ ਨਾ, ਮੈਨੂੰ ਮੌਤ। ਹਾਂ ਹਾਂ ਹਾਂ। ਬਸ ਆਪਾਂ ਨੂੰ ਤਾਂ, ਮੈਨੂੰ ਤਾਂ ਭੋਰਾ ਡਰ ਨਹੀਂ, ਭਾਵੇਂ ਹੁਣ ਸੱਦ ਲਏ।
ਅੱਛਾ, ਤੂੰ ਤੂੰ ਨਾ
ਜਮਾ ਨਹੀਂ ਆਪਾਂ ਨੂੰ।
ਡਰ ਤਾਂ ਕਾਹਦਾ ਹੈ, ਡਰ ਤਾਂ
ਨਾ ਕਹਿ ਮੇਰੀ ਬੀਬੀ ਫਿਰ ਉਹ।
ਨਹੀਂ ਨਹੀਂ, ਨਾ।
ਡਰ ਡਰ ਆਪਾਂ ਨੂੰ ਕੋਈ ਨੀ ਗਾ।
ਨਹੀਂ, ਡਰ ਨਹੀਂ ਆਪਾਂ ਨੂੰ।
ਹਾਂ।
ਹਾਂ, ਆਪਾਂ ਨੂੰ ਕੁਛ ਹੁੰਦਾ ਹੀ ਨਹੀਂ ਜਦੋਂ ਗੁਰੂ ਵਾਲੇ ਆ।
ਆਪਾਂ ਤਾਂ ਇਹ ਨਹੀਂ, ਮੇਰੀ ਗੱਲ ਸੁਣ ਭੈਣੇ, ਮੇਰੀ ਗੱਲ ਸੁਣ ਭੈਣੇ, ਆਪਾਂ ਨੂੰ ਬਿਮਾਰ ਜਾਣ ਦਾ ਡਰ ਕੋਈ ਨਹੀਂ।
ਹਾਂ ਹਾਂ।
ਬਈ ਭੈੜੀ ਬਿਮਾਰੀ ਨਾ ਰੱਬ ਲਾ ਦੇ, ਮੰਜੇ 'ਚ ਨਾ ਪਈਏ ਚੁੱਕੀਏ, ਵੀ ਤੁਰਦਾ ਫਿਰਦਾ ਨੂੰ ਲੈ ਜੀ।
ਬਸ ਲਾਵੇ, ਹਾਂ, ਬਸ, ਹਾਂ। ਹਾਂ
ਹੂੰ।
ਇਹ ਗੱਲ ਹੋ ਜਾ ਕੇ ਤੁਰਦਾ ਫਿਰਦਾ ਲੈ ਜੀ, ਵੀ ਮੰਜੇ 'ਚ ਨਾ ਚੁੱਕੀਏ, ਭੈੜੀਆਂ ਬਿਮਾਰੀਆਂ ਲੱਗ ਜਾਣ।
ਹਾਂ ਹਾਂ, ਸਹੀ ਗੱਲ ਹੈ। ਹਾਂ, ਫਿਰ ਉਤਲਾ ਵੀ ਦੁਖੀ ਹੈ ਭੈਣੇ।
ਹਾਂ, ਉਤਲਾ ਵੀ ਦੁਖੀ ਤੇ ਆਪ ਵੀ, ਆਪ ਤਾਂ ਦੁਖੀ, ਆਪ ਤਾਂ ਪਏ ਹੈ, ਉਤਲਾ ਦੁਖੀ ਹੋ ਜਾਂਦਾ ਕਿਉਂ।
ਆਪ ਤਾਂ ਹੈਗੇ ਹੀ ਆ। ਹਾਂ ਹਾਂ। ਫਿਰ ਦੇਖਦੇ ਕਿੰਨਾ ਮਨ ਭਰਿਆ ਆਪਾਂ।
ਹਾਂ, ਆਇਆ ਗਿਆ ਸਾਂਭੂ ਕਿ ਉਹ ਕੰਮ ਸਾਂਭੂ ਕਿ ਮਰੀਜ਼ ਨੂੰ ਸਾਂਭੂ, ਐਂ ਝੋਰਾ ਰਹਿੰਦਾ।
ਹਾਂ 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 ਹਾਂ।
ਹੋਰ ਤਾਂ ਆਪਾਂ ਨੂੰ ਕੋਈ ਫਿਕਰ ਨਹੀਂ, ਤੇ ਜਾਣਾ ਹੀ ਉੱਥੇ ਚੱਲਣਾ, ਚੱਲਣ ਸਰਾਂ ਬਣੀ ਹੈ।
ਖਹਿੜਾ ਤਾਂ ਉੱਥੇ ਹੀ, ਖਹਿੜਾ ਉੱਥੇ ਹੀ ਛੁੱਟਣਾ ਜਾ ਕੇ।
ਹਾਂ, ਉੱਥੇ ਜਾ ਕੇ ਖਹਿੜਾ ਛੁੱਟੂ।
ਹੂੰ।
ਤੇ ਬਸ ਇੱਕ ਅ, ਹੋਰ ਜਦੋਂ ਤੂੰ ਆਉਣੀ ਆ ਆਪਾਂ ਆਪਣੇ ਰਿਸ਼ਤੇਦਾਰੀ ਚ ਕਿਤੇ ਆਉਣੀ ਆ, ਕਿੰਨੇ ਕੁ ਦਿਨ ਅ, ਛੁੱਟੀ ਮਿਲਦੀ ਹੈ ਘਰੋਂ?
ਮੈਂ ਤਾਂ ਘਰੋਂ ਖੁੱਲੀ ਛੁੱਟੀ ਲੈ ਕੇ ਆਉਂਦੀ ਹਾਂ।
ਹਾਂ।
ਸਾਲ ਪਿੱਛੋਂ ਆ ਜਾਂਦੀ ਹਾਂ।
ਹਾਂ।
ਪਹਿਲਾਂ ਗੇੜਾ ਲਾਉਂਦੀ ਹਾਂ ਜੀਦੇ।
ਹਾਂ।
ਜੀਦੇ ਜੇ ਕਿਸੇ ਵੀ ਤੇਰੀ ਮਾਮੀ ਨੇ ਆਉਣਾ ਮੇਰੇ ਨਾਲ, ਤਾਂ ਉਹਨਾਂ ਨੂੰ ਆਪਦਾ ਸਾਥ ਬਣਾ ਲੈਂਦੀ ਹਾਂ।
ਐਤਕੀ ਤਾਂ ਮਾਮੀ ਮਨਜੀਤ ਵੀ ਇਹ ਪਹਿਲਾਂ ਵੀ ਆਈ ਸੀ ਤੇਰੇ ਨਾਲ, ਜਦੋਂ ਆਉਂਦੀ ਹੈ ਮੈਂ ਤੇਰੇ ਨਾਲ ਹੀ ਆਉਂਦੀ ਹੈ।
ਹਾਂ ਹਾਂ, ਮਨਜੀਤ ਪਰ ਵੀ ਆਈ ਸੀ ਮੇਰੇ ਨਾਲ, ਹਾਂ, ਉਹਦੇ ਨਾਲ ਤੋਂ ਹੀ ਆਈ ਹਾਂ ਮੈਂ, ਹਾਂ। ਉਹਨੂੰ ਆਸਰਿਆ ਹੋ ਜਾਂਦਾ, ਉਹਦੇ ਗੋਡੇ ਪਵਾਏ ਆ, ਮੈਂ ਸਹੀ ਹਾਂ।
ਜੋੜੀ ਹੈ ਤੁਹਾਡੀ ਹੈ ਨਾ। ਹਾਂ।
ਮੈਂ ਅਟੈਕ ਦੀ ਬਿਮਾਰੀ ਨੂੰ ਮੈਂ ਕੋਈ ਬਿਮਾਰੀ ਨਹੀਂ ਸਮਝਦੀ, ਕਿਉਂ ਮੇਰੀ ਦਵਾਈ ਚੱਲੀ ਜਾਂਦੀ, ਦਵਾਈ ਨਾਲ ਮੈਂ ਠੀਕ ਹਾਂ।
ਅੱਛਾ। ਹੂੰ।
ਹਾਂ, ਉਹ ਜਦੋਂ ਉੱਚੇ ਨੀਵੇਂ ਥਾਂ ਵਿਚਾਰੀ ਹੁੰਦੀ ਹੈ, ਫੇਰ ਭੈਣੇ ਮੈਂ ਉਹਦਾ ਗੋਡਾ ਫੜ ਲਿਆ ਕਿਤੇ ਉਹਦੀ ਬਾਂਹ।
ਤੇ ਹੁਣ ਫਿਰ ਹੁਣ ਫਿਰ ਕਿੱਥੇ ਕਿੱਥੇ ਜਾਈ ਤੇ ਕਿੱਥੇ ਕਿੱਥੇ ਜਾਣਾ?
ਹੁਣ ਪਹਿ ਪਹਿਲਾਂ ਜੀਦੇ ਆਈ, ਮੇਰੀ ਪੋਤੀ ਬਾਹਰ ਗਈ ਇੰਗਲੈਂਡ 'ਚ।
ਹਾਂ, ਆਪਣੀ ਸੁਖਣ।
ਫਿਰ ਮੈਂ ਭਾਈ, ਹਾਂ, ਸੁਖਣਾ, ਹਾਂ।
ਹਾਂ, ਬਾਹਲੀ ਖੁਸ਼ ਆ ਤੂੰ ਹੈ ਨਾ ਜੇ ਪੋਤੀ ਬਾਹਰ ਜਾ ਵੜੀ।
ਮੈਨੂੰ ਬਹੁਤ ਖੁਸ਼ੀ ਹੋਈ ਉਹਦੀ, ਹਾਂ। ਹਾਂ, ਬਾਹਰ ਜਾ ਵੜੀ। ਮੈਂ ਆਖਿਆ ਵੀ ਹੋ ਸਕਦਾ ਮੁੰਡੇ ਤੋਂ ਨਹੀਂ ਜਾਇਆ ਜਾਂਦਾ, ਵਰਕਸ਼ਾਪ ਦਾ ਕੰਮ ਕਰਦਾ ਹੈ
ਹੂੰ।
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 ਨਾ। ਤੇ ਮੈਂ ਆਖਿਆ, ਮੈਂ ਆਪਦੇ ਮਨ ਨਾਲ ਹੀ ਸੋਚਿਆ ਨੇ, ਮੈਂ ਉਹਨਾਂ ਨੂੰ ਕੋਈ ਨਹੀਂ ਦੱਸਿਆ। ਮੈਂ ਹਾਂ, ਨਾ, ਕਿਸੇ ਨੂੰ ਪਤਾ ਨਹੀਂ,
ਆ ਜਿਹੜੇ ਡੱਬੇ ਲੈ ਕੇ ਉਹਨਾਂ ਨੂੰ ਪਤਾ ਨਹੀਂ? ਅੱਛਾ, ਆਪਦੇ ਆਪਦੀ ਜੇਬ ਚ ਹੀ
ਰਾਹ 'ਚੋਂ ਲਈ ਹੈ, ਰਾਹ 'ਚੋਂ ਲਈ ਹੈ।
ਆਪਦੀ ਆਪ, ਹਾਂ ਹਾਂ, ਆਪਦੀ ਜੇਬ ਚੋਂ।
ਤੇਰੀ ਆਪਦੀ ਖੁਸ਼ੀ ਹੈ।
ਮੈਂ ਸਾਡੇ ਨੇੜੇ ਹੀ ਹੈ ਹਲਵਾਈ ਘਰਾਂ ਦੇ, ਉਹਨੂੰ ਆਖਿਆ ਜੱਸੇ, ਮੈਂ ਆਖਿਆ ਮੈਨੂੰ ਤਿੰਨ ਕਿੱਲੋ ਮਠਿਆਈ ਬਣਾ ਦੇ ਪੁੱਤ।
ਹੂੰ।
ਮੈਨੂੰ ਕਹਿੰਦਾ ਚਾਚੀ ਡੱਬੇ ਲੈ ਕੇ ਜਾਣੇ ਆ? ਮੈਂ ਕਿਹਾ ਹਾਂ।
ਹਾਂ ਹਾਂ।
ਮੈਂ ਆਖਿਆ ਪੈਕ ਕਰਦੀ, ਮੈਂ ਤੁਰਨ ਵੇਲੇ ਫੜ ਕੇ ਲਿਜਾਊਂ, ਮੈਂ ਘਰੇ ਘਰੋਂ ਬੈਗ ਲਿਆਊਂ ਤੇ ਮੇਰੇ ਬੈਗ 'ਚ ਪਾ ਦੇ ਉਧਰ ਦੀ ਉਧਰ।
ਬਾ ਉਧਰ ਦੀ ਉਧਰ ਹੀ ਜਾ ਕੇ ਘਰੇ ਪਤਾ ਨਹੀਂ।
ਹਾਂ, ਮੈਂ ਉਹਨੂੰ ਪੈਸੇ, ਨਾ, ਕਿਸੇ ਨੂੰ ਪਤਾ ਨਹੀਂ, ਤੇ ਨਾ ਹੀ ਮੈਂ ਦੱਸਿਆ ਵੀ ਮੈਂ ਡੱਬੇ ਲੈ ਕੇ ਜਾਣੇ ਆ, ਤਾਂ ਪੈਸੇ ਮੇਰੇ ਕੋਲ ਸੀਗੇ ਹੀ।
ਹੂੰ। ਹੂੰ।
ਹਾਂ। ਤੇ ਮੁੜ ਹਾਂ, ਪੈਨਸ਼ਨ ਮਿਲਦੀ ਹੈ, ਤਨਖਾਹ ਵੀ ਤੇਰਾ ਮਾਸੜ ਦਿੰਦਾ ਹੈ ਤਾਂ।
ਤੇ ਪੈਨਸ਼ਨ ਮਿਲਦੀ ਹੈ? ਲੈ ਉਧਰ ਤਨਖਾਹ ਵੀ ਮਿਲਦੀ ਹੈ।
ਹਾਂ ਹਾਂ, ਤਨਖਾਹ ਪੰਜ ਹਜ਼ਾਰ ਮਹੀਨਾ ਉਹਦੀ, ਸਾਢੇ ਪੰਜ।
ਤੇ ਮੁੰਡੇ ਵੀ ਤੰਨਾ ਚੋਂ ਕੋਈ ਦਿੰਦਾ ਹੱਥ ਤੇ ਧਰਦਾ ਤਲੀ ਤੇ ਕਿ ਨਹੀਂ?
ਮੁੰਡੇ ਵੀ ਦਿੰਦੇ ਆ, ਹੁਣ ਨਿਰਮਲ ਨੇ ਪੰਜ ਹਜ਼ਾਰ ਪਾਇਆ, ਮਸ਼ੀਨ ਤੇ ਗਿਆ ਸੀਗਾ।
ਅੱਛਾ, ਉਹਨੇ ਵੀ ਪਤਾ ਦਵਾਈ ਡੱਬੇ ਵਾਸਤੇ।
ਬਾਕੀ ਆਉਂਦਾ ਹੋਇਆ, ਹਾਂ, ਦਵਾਈ ਨੂੰ ਦਿੱਤੇ ਉਹਨੇ ਇਹ ਮੈਨੂੰ।
ਹੂੰ।
ਹਾਂ, ਬੀਬੀ ਦਵਾਈ ਲਿਆਈ ਆਪਦੀ। ਚੱਲ ਭਾਈ, ਉਹ ਮਠਿਆਈ ਲੈ ਕੇ ਮੈਂ ਜੀਦੇ ਆ ਗਈ।
ਠੀਕ ਹੈ।
ਜੀਦੇ ਮੈਂ ਛੀਆਂ ਘਰਾਂ 'ਚ ਦੇਤੀ ਉਹ ਮਠਿਆਈ ਡੱਬੇ।
ਅੱਛਾ।
ਉੱਥੋਂ ਆਈ ਤੇ ਫਿਰ ਮੈਂ ਬਿਰਕੀ ਆ ਗਈ, ਮੈਂ ਕੁਲਵਿੰਦਰ ਨੂੰ ਫੋਨ ਲਾਇਆ।
ਤੇ ਡੱਬੇ ਤਾਂ ਤੇਰੇ ਕੋਲੇ ਫਿਰ ਤਿੰਨ ਕਿੱਲੋ ਦੇ ਸਹੀ ਬਣਦੇ ਸੀ, ਉਹ ਤੇ ਦੇ ਤੇ।
ਹਾਂ, ਉਹ ਦੇ ਤੇ ਉੱਥੇ ਵੀ ਵੰਡੇ ਹੀ, ਇਹ ਤਾਂ ਮੈਂ ਵਿਰਕਾ ਤੋਂ ਲਈ ਮਠਿਆਈ।
ਅੱਧੇ ਅੱਧੇ ਕਿੱਲੋ ਦੇ ਹੈ। ਇਹ ਤਾਂ ਰਾਹ 'ਚ ਹੋਰ ਲੈ ਲਈ ਫੇਰ, ਉੱਥੋਂ ਵਾਲੀ
ਅੱਛਾ, ਇਹ ਵਿਰਕਾ ਤੋਂ ਲੈ ਲਈ ਹੁਣ।
ਹਾਂ, ਇਹ ਵਿਰਕਾ ਤੋਂ ਲੈ ਲਈ, ਉੱਥੇ ਪੈਸੇ ਉੱਥੋਂ ਵਾਲੇ ਉੱਥੇ ਵੰਡੇ ਸੀ
ਉੱਥੇ ਵੰਡਿਆਈ, ਉੱਥੋਂ ਵਾਲੀ ਉੱਥੇ ਵੰਡਿਆਈ।
ਹਾਂ, ਨਹੀਂ ਤੇ ਤੂੰ ਡੱਬੇ ਅੱਜ ਕਿੰਨੇ ਦਾ ਡੱਬਾ ਹੋਊਗਾ?
ਉਹਨਾਂ ਨੇ ਕਿਸੇ ਨੇ ਮੈਨੂੰ।
ਕਿ- ਕਿੰਨੇ ਕਿੰਨੇ?
ਚੱਲ ਕਿੰਨੇ ਦਾ ਹੀ ਹੋਇਆ ਜਿਹੜਾ ਹੁਣ।
ਨਹੀਂ ਫਿਰ ਉਹ ਤਾਂ ਫਿਰ ਖਰਚਾ ਪਾਣੀ ਤਾਂ ਅਹ, ਉਸ ਹਿਸਾਬ ਨਾਲ ਗਾਂ ਵਾਲਾ ਕੋਈ ਸਗਣ ਦਿੰਦਾ ਹੁੰਦਾ,
ਹਾਂ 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 ਦਿੰਦੇ ਹੀ ਹੈ,
ਲੀੜੇ ਦਿੱਤੇ
ਦਿੰਦੇ ਆ ਨਾ।
ਹਾਂ ਦਿੰਦੇ,
ਹਾਂ,
ਐ, ਲੀੜੇ ਦਿੱਤੇ ਮਾਸੀਆਂ ਨੇ,
ਹਾਂ ਲੀੜੇ ਦਿੱਤੇ ਹੈ। ਹਾਂ, ਵਿਰਕਾ
ਚਾਅ ਹੁੰਦਾ ਫਿਰ ਵੀ ਅਗਲੇ।
ਭੈਣਾਂ ਨੇ।
ਜੀਦੇ ਵਾਲੀਆਂ ਨੇ ਮੈਨੂੰ ਸਾਰੀਆਂ ਨੇ ਲੀੜੇ ਦਿੱਤੇ ਹੈ, ਭਰਜਾਈਆਂ ਨੇ, ਲਵਲੀ ਨੇ ਮੈਨੂੰ ਦੋ ਸੌ ਰੁਪਈਆ ਦਿੱਤਾ ਤੇ ਸਾਰਿਆਂ ਨੇ ਦਿੱਤੇ।
ਹਾਂ, ਕਿਆ ਬਾਤ ਹੈ।
ਆਪਾਂ ਐਵੇਂ ਕਹੀਏ ਉਹ ਮੈਥੋਂ ਨਹੀਂ ਚੱਕ ਕੇ ਤੁਰਿਆ ਗਿਆ।
ਹਾਂ, ਇਹ ਅੱਗੇ ਪਿੱਛੇ ਚਲੇ ਜਾਣਗੇ ਕੱਪੜੇ।
ਮੈਂ ਆਖਿਆ ਤੇਰੀ ਮਾਮੀ ਨੂੰ, ਮੈਂ ਆਖਿਆ ਆਪਾਂ ਹਾਂ ਵੀ ਆਪਾਂ ਫਿਰ ਨਹੀਂ ਮੁੜਦੀ ਹੋਈ ਆਊਂ, ਮੁੜਦੀ ਹੋਈ ਆਈ,
ਜਾਊਗੀ ਮੁੜਦੀ।
ਅੱਛਾ, ਹੁਣ ਜਾਣਾ ਫੇਰ
ਛੱਡਦੀ ਨਹੀਂ। ਹਾਂ, ਹੁਣ ਮੈਂ ਜਾਣਾ ਬਠਿੰਡੇ, ਉੱਧਰੋਂ ਮੈਂ ਡੱਬੇ ਹਾਂ ਹਾਂ ਤੇ ਕੁੜੀ ਕੋਲੇ ਜਾਊਂ, ਕੁੜੀ ਨੂੰ ਮੈਂ ਹੁਣ, ਹਾਂ ਪਹਿਲਾਂ ਮੈਂ ਹੁਣ ਆਪਦੀ ਦਵਾਈ ਲੈਣੀ ਹੈ ਉੱਥੋਂ ਨਾਮਦੇਵ ਗੇਟ ਤੋਂ ਹਾਰਟ ਦੀ ਦਵਾਈ, ਉੱਥੋਂ ਦਵਾਈ ਲੈ ਕੇ ਪੈਸਿਆਂ ਦਾ ਐਸਟੀਮੇਟ ਲਾ ਕੇ ਫਿਰ ਤੇਰੀ ਗੇਬੋ ਮਾਸੀ ਨੂੰ ਡੱਬਾ, ਹਰਜਿੰਦਰ ਕੇ ਘਰੇ ਡੱਬਾ।
ਮਾਸੀ ਕੋਲੇ ਜਾਣਾ ਬਠਿੰਡੇ, ਤੇ ਕੁੜੀ ਕੋਲੇ ਜਾਏਗੀ ਅ, ਅਮਨੀ ਕੋਲੇ। ਹਾਂ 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 ਹਾਂ। ਐਸਟੀਮੇਟ ਅੰਗਰੇਜ਼ੀ ਅੰਗਰੇਜ਼ੀ ਆਉਂਦੀ ਹੈ ਤੈਨੂੰ
<laughs> ਵਿੱਚੇ ਚਲਾ ਜਾਂਦੀ ਆ ਸਾਰਾ ਕੁਛ।
ਕਿ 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 ਪੋਤੀ ਕਿ ਉੱਥੇ ਜਾਵੜੀ ਜੇ।
ਆਹੋ, ਉਹ ਬਥੇਰਾ ਸਿਖਾ ਕੇ ਗਈ, ਮੈਂ ਤਾਂ ਭੁੱਲ ਗਈ।
ਅੱਛਾ ਅੱਛਾ, ਉਦੋਂ ਉੱਥੇ ਜਾ ਵੜਨਾ ਫਿਰ ਮਾਸੀ ਤੋਂ ਬਾਅਦ।
ਵਾਧੂ ਸਿਖਾਉਂਦੀ ਸੀ ਅੰਗਰੇਜ਼ੀ ਮੈਨੂੰ। ਹਾਂ, ਫਿਰ ਮੈਂ ਬਠਿੰਡੇ ਆਊਂ।
ਰਾਤ ਲੱਗ ਜਾਏਗੀ ਮਾਸੀ ਕੋਲੇ ਵੀ?
ਹਾਂ, ਰਾਤ ਲਾਊਂ ਅਮਨੀ ਕੇ ਘਰੇ।
ਅਮਣੀ ਕੀ ਮਾਸੀ ਕੀ
ਧੀ ਕੋਲੇ,
ਹਾਂ, ਉਹ ਜਵਾਕ ਨਹੀਂ ਆਉਣ ਦਿੰਦੇ।
ਹੁਣ ਦੇਣਾ।
ਰਾਤੀ ਕੋਲੇ।
ਹਾਂ, ਦੋ ਦੋ ਚਾਰ ਘੰਟੇ ਤੇਰੀ ਮਾਸੀ ਕੋਲੇ ਰਹੂੰ, ਉਹਨੂੰ ਉਹਦੇ ਮੁੰਡੇ ਦਾ ਡੱਬਾ ਅੱਡ ਹੋਏਦਾ ਤੇ ਉਹਦਾ ਆਪਦਾ ਡੱਬਾ, ਉਹਨੂੰ ਦੇ ਕੇ ਫਿਰ ਅਮਨੀਕੇ ਨੂੰ ਡੱਬਾ।
ਅੱਛਾ, ਦਿਨੇ ਹੁਣ ਆਪਦਾ ਮਾਸੀ ਕੋਲੇ ਬਹਿ ਜਾਓ। ਹੂੰ ਹੂੰ।
ਫਿਰ ਮੈਂ ਰਾਤ ਨੂੰ ਤੜਕੇ ਨੂੰ ਫਿਰ ਮੈਂ ਜੀ ਜੀ ਜੰਡਾਂ ਵਾਲੇ ਆ ਜਾਊਂ, ਉੱਥੇ ਮੇਰੀ ਨਨਾਣ ਹੈ, ਫਿਰ ਉਹਨੂੰ ਡੱਬਾ ਦੇ ਕੇ ਜਾਊਂ, ਉਹਨੂੰ ਡੱਬਾ ਦੇ ਕੇ ਮੈਂ ਜਿੱਦੇ ਵਾਪਸ ਹੋ ਜੂ, ਘਰੇ ਮੁੜ ਜੂ।
ਅੱਛਾ, ਤੇ ਹੁਣ ਚਾਰ ਦਿਨ ਕਿੰਨੇ ਬਣ ਜਾਣਗੇ ਤੈਨੂੰ? ਕੱਲ੍ਹ ਦੇ
ਚਾਰ
ਮੇਰੇ ਚਾਰ
ਆਏ ਆ?
ਪਰਸੋਂ,
ਚਾਰ ਪਰਸੋਂ ਦੀ ਆਈ
ਇੱਕ ਦੋ ਤਿੰਨ
ਪਰਸੋਂ ਦੀ ਆਈ ਐ।
ਹੋਈ ਆ ਘਰੋਂ ਮੈਂ।
ਚਾਰ, ਚਾਰ ਦਿਨ, ਚੌਥੇ ਦਿਨ ਘਰੇ।
ਹਾਂ, ਐਤਵਾਰ ਦੀ ਆਈ ਵੀ ਆ।
ਹਾਂ, ਚੌਥੇ ਦਿਨ ਜਾਓਗੇ।
ਹਾਂ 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 ਹਾਂ,
ਉਹ ਰਾਤ ਉੱਥੇ, ਦਿਨ ਉੱਥੇ ਲਾਗੇ ਜੀਦੇ।
ਹਾਂ,
ਆਥਣੇ ਜਿਹੇ ਆਈ ਐਤਵਾਰ ਨੂੰ ਤਾਂ। ਹਾਂ ਐ।
ਤੇ ਆ ਆ ਜਿਹੜਾ ਉੱਥੇ ਜੀਦੇ ਵਾਲਾ ਤੁਹਾਡਾ ਆਪਸ ਵਿੱਚ ਕੋਈ ਪੁਰਾਣੀ ਯਾਦ ਦੱਸੋ ਨਾ ਕੋਈ, ਦੋਨੇ ਭੈਣਾਂ ਭੈਣਾਂ ਕੋਈ ਪ- ਪੁਰਾਣੀ ਯਾਦ ਭੈਣਾਂ ਦੀ।
ਕਿਵੇਂ?
ਕੋਈ ਬੇਬੇ ਆਪਣੀ ਦਲੀਪ ਕੌਰ ਸੀ
ਪਾਣੀ ਇਹ ਤਾਂ ਭੁੱਲ ਭਾਲੀ ਗਏ ਸਾਰੀਆਂ ਹੁਣ ਤਾਂ।
ਹਾਂ ਹਾਂ ਬੇਬੇ।
ਨਾਨੀ ਸਾਡੀ, ਨਾਨਾ ਆਨੰਦ ਸਿੰਘ ਜਥੇਦਾਰ ਸੀ।
ਹਾਂ ਹਾਂ ਹਾਂ।
ਤੁਸੀਂ ਵੇਖਿਆ ਖੇਮੂਆਣੇ ਪਿੰਡ 'ਚ ਰਹਿੰਦੇ ਸੀ ਤੁਸੀਂ ਜਦੋਂ ਖੇ ਕਿ ਤੁਹਾਨੂੰ ਵੀ ਨਹੀਂ ਪਤਾ
ਨਹੀਂ ਵੇਖੇ, ਮੈਂ ਰੂੰ ਪਜਾਉਣ ਜਾਂਦੀਆਂ ਸੀ ਖੇਮੂਆਣੇ ਅਸੀਂ,
ਮੈਂ ਵੇਖਿਆ,
ਹੈ?
ਮੈਂ ਨਹੀਂ ਵੇਖਿਆ।
ਮੈਂ ਤਾਂ ਘਰੇ ਘੁੰਮੀ ਐ।
ਹਾਂ।
ਖੇਮੂ ਵਾਲੇ ਤਾਂ ਮੇਰਾ ਜ- ਜੱਦੀ ਪਿੰਡ ਸੀ, ਦਾਦਾ ਦਾਦੀ ਮੈਂ ਜਾਂਦੇ ਲੈ ਜਾਂਦੇ ਸੀ ਮੈਨੂੰ।
ਖੇਮੂਆਣੇ ਜਦੋਂ ਤੇਰਾ ਜਨਮ ਤਾਂ ਉੱਥੇ ਹੀ ਹੋਊ
ਹਾਂ, ਮੇਰਾ ਉੱਥੋਂ
ਨਹੀਂ, ਉਹ ਘਰ ਤਾਂ ਭੈਣੇ ਵੇਖਿਆ ਮੈਂ, ਗੰਢਿਆਂ ਨੂੰ ਪਾਣੀ ਵੀ ਲਾਇਆ ਨਲਕਾ ਗੇੜ ਗੇੜ ਕੇ।
ਨਹੀਂ, ਜਨਮ ਮੇਰਾ ਉੱਥੋਂ ਦਾ ਹੀ ਖੇਮੂ ਦਾ।
ਖੇਮੂਆਣੇ ਦਾ।
ਹਾਂ, ਸਾਨੂੰ ਨਹੀਂ ਪਤਾ ਗਾ ਇੰਨਾ। ਹਾਂ,
ਕਿੱਥੇ ਜੇ ਘਰ ਸੀ ਖੇਮੂਆਣੇ?
ਗੁਰਦੁਆਰਾ ਬਣ ਗਿਆ ਉਸ ਜਗ੍ਹਾ ਤੇ, ਛੱਪੜ ਦੇ ਕੋਲੇ, ਸਕੂਲ ਕੋਲੇ ਪੈਂਦਾ।
ਗੁਰਦੁਆਰੇ ਦੇ ਵਿੱਚ ਹੁਣ ਆਪਣਾ ਘਰ ਸੀ, ਗੁਰਦੁਆਰੇ ਦੇ ਨਾਲ ਲਵਾਤਾ।
ਅੱਛਾ, ਛੱਪੜ ਕੋਲ ਸਕੂਲ ਗੁਰਦੁਆਰਾ ਸਾਹਿਬ ਉਸ ਥਾਂ ਤੇ ਆ।
ਹਾਂ ਹਾਂ।
ਗੁਰਦੁਆਰਾ ਜਮਾਂ ਸਾਡੇ ਥਾਂ 'ਚ ਹੈ।
ਅੱਛਾ, ਜੇ ਮੇਰ ਆ ਤੁਹਾਡੀ ਉੱਚੀ
ਬਾਪੂ ਜੀ ਨੂੰ
ਹਾਂ,
ਥਾਂ।
ਹਿੱਸਾ ਆ ਗਿਆ ਸੀਗਾ ਤੇਰੇ ਨਾਨੇ ਨੂੰ, ਉਹ ਘਰ ਚੋਂ ਖੇਮੂਆਣਿਓ।
ਹੂੰ
ਬਾਪੂ ਜੀ ਕਹਿੰਦਾ ਮੈਂ ਗੁਰਦੁਆਰੇ ਦੇ ਨਾਲ ਲਵਾ ਦੇਣਾ ਵੀ ਮੈਨੂੰ ਮਹਾਰਾਜ ਤਾਂ ਉਹਦਾ ਵੀ ਅੰਮ੍ਰਿਤ ਛਕਿਆ ਸੀ, ਮੈਨੂੰ ਬਹੁਤ ਕੁਛ ਦਿੱਤਾ, ਵੀ ਮੈਂ ਥਾਂ ਚੋਂ ਮਾਂ ਕੁਛ ਨਹੀਂ ਲੈ ਕੇ ਜਾਣਾ, ਦਾਦੀ ਨੂੰ ਕਹਿੰਦਾ ਸਾਡੀ ਨੂੰ।
ਹੂੰ। ਹਾਂ। ਅੱਛਾ ਅੱਛਾ।
ਉਹਨੇ ਗੁਰਦੁਆਰੇ ਦੇ ਨਾਂ ਹੀ ਲਵਾਤਾ। ਜਿਹੜਾ ਚਾਚਾ ਬਚਿੱਤਰ ਸੀਗਾ
ਨਹੀਂ ਦੇ ਤਾਂ ਕਿਸੇ ਨੇ ਹੋਰ, ਵੇਚ ਹੋਰ ਨੂੰ ਆਇਆ ਸੀ।
ਹੂੰ।
ਉਹ ਆਪਦਾ ਹਿੱਸਾ ਲੈ ਕੇ ਉਹ ਬੀਕਾਨੇਰ ਪਹੁੰਚ ਗਿਆ।
ਅੱਛਾ, ਫਿਰ ਤਾਂ ਤੁਸੀਂ ਦਾਦਾ ਦਾਦੀ ਵੀ ਤੁਹਾਡੇ
ਹਾਂ ਹਾਂ
ਉਹ ਵੀ ਗੁਜ਼ਰ ਗਿਆ, ਚਾਚਾ ਵੀ ਗੁਜ਼ਰ
ਵੇਖੇ ਆ ਪੂਰੇ।
ਹਾਂ ਹਾਂ ਹਾਂ
ਗਿਆ।
ਹੂੰ।
ਹਾਂ।
ਮੈਂ ਤਾਂ ਦਾਦਾ ਦਾਦੀ ਵੇਖੀ ਚੰਗੇ ਭਲੇ, ਹੁਣ ਮੈਂ ਤਾਂ ਵੇਖਿਆ।
ਵੇਖੀ ਤਾਂ ਮੈਂ ਵੀ ਦੇਖੀ ਹੈ, ਮਾਂ ਵੀ ਵੇਖੀ ਹੈ, ਦਾਦਾ ਵੀ ਵੇਖਿਆ।
ਹਾਂ ਹਾਂ ਹਾਂ।
ਹਾਂ।
ਤੇ ਤੁਹਾਡੇ ਪਿੰਡ ਦਾ ਤਾਂ ਹਰਭਜਨ ਮਾਨ ਆ ਕਿਤੇ, ਉਹ ਤਾਂ ਤੁਹਾਨੂੰ ਬਾਅਦ ਚ ਪਤਾ ਲੱਗਿਆ।
ਦਾਦਾ ਦਾਦੀ ਜਦੋਂ ਨਾਥ ਮੇਰਾ ਉਦੋਂ ਹੈਗੇ ਸੀ ਦੋਨੇ।
ਸੀਗੇ ਹਾਂ, ਮਗਰੋਂ ਮੁੱਕੇ ਉਹ ਤਾਂ।
ਹਾਂ ਹਾਂ ਹਾਂ, ਉਹ ਤੋਂ ਬਾਅਦ ਉੱਕੇ ਮੇਰੇ ਕੋਲ ਜੈਲੋ ਸੀ।
ਹਾਂ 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 ਹਾਂ, ਉਦੋਂ ਮਗਰੋਂ। ਹਾਂ,
ਜਦੋਂ ਦਾਦਾ ਮੁੱਕਿਆ, ਦਾਦੀ ਮੁੱਕੀ ਹੈ।
ਹਾਂ ਹਾਂ।
ਇੱਕ ਇੱਥੇ ਬੱਲੂਆਂ ਨੇ ਵਿਆਹੀ ਉੱਥੋਂ ਜੀਦੇ ਤੋਂ।
ਬੱਲੂ ਆਣੇ।
ਹਾਂ ਉਹ
ਉਹ ਵੀ ਉਹਨਾਂ ਦੀ ਗੇਬੋ, ਉਹਨਾਂ ਦੀ ਕੁੜੀ ਜੰਗ ਲੰਬਰਦਾਰ ਕੀ।
ਹਾਂ, ਤੇ ਮੈਨੂੰ ਪਤਾ ਸੀਗਾ, ਮੈਂ ਜਾਂਦਾ ਆਉਂਦਾ ਰਹਿੰਦਾ ਉੱਥੇ ਉਹਨਾਂ ਦੇ ਘਰੇ।
ਹਾਂ, ਅੱਛਾ। ਅੱਛਾ।
ਇਹ ਟ- ਉਹਨਾਂ ਦਾ
ਗੇਲੋ ਉਹਦਾ ਨਾਂ ਹੀ ਖਨੀ।
ਅੱਛਾ।
ਉਹ ਸਰਪੰਚ ਸੀ, ਉਹਦਾ ਮੁੰਡਾ ਟਹਿ ਟਹਿਲਾ ਕਹਿ ਦਿੰਦੇ ਅਸੀਂ ਤਾਂ, ਟਹਿਲ ਸਿੰਘ ਸੀ ਸਰਾਂ ਸਰਾਵਾਂ ਦੇ ਜਥੇਦਾਰ ਜਗਸੀਰ ਸਿੰਘ ਉਹਦਾ, ਜਾਣੀ ਕਿ ਟਹਿਲ ਸਿੰਘ ਦਾ ਫਾਦਰ ਸੀ, ਜਾਣੀ ਕਿ ਉਹਦਾ।
ਹੂੰ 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 ਹੂੰ
ਅਸੀਂ ਜਦੋਂ ਮੈਂ ਇੱਕ ਦਿਨ ਬੀਬੀ ਨੂੰ ਉੱਥੇ ਲੈ ਕੇ ਗਿਆ ਤੇ ਮੈਂ ਕਿਹਾ ਬੀਬੀ ਆ ਜਾ ਉੱਥੇ ਬਹਿ ਜੀ ਬਿੰਦ, ਉੱਥੇ ਸਾਨੂੰ ਕੰਮ ਸੀਗਾ ਕੋਈ ਤੇ ਟਾਈਮ ਲੱਗਣਾ ਸੀ।
ਹੂੰ
ਜਦੋਂ ਮੈਂ ਲੈ ਗਿਆ ਉਹਨੂੰ, ਮੈਂ ਕਈ ਵਾਰੀ ਕਹਿ ਕੇ ਆਇਆ ਸੀ ਮਾਸੀ ਆ ਜੀ ਕਿਤੇ ਮਿਲਿਆ ਜੀ। ਹੁਣ ਮਾਸੀ ਕਹਿਣਾ ਸੀ ਜਦੋਂ ਜੀਦੇ ਕਰਕੇ।
ਹੂੰ। ਮਾਸੀ ਜੀ ਦੇ, ਹਾਂ, ਨਾਨਕੇ ਹੈ।
ਤੇ ਜਦੋਂ ਉਹ ਗਏ ਭਾਈ ਹੌਲੀ ਪਤਾ ਲੱਗਿਆ ਤੇ ਸਾਹਮਣੇ ਤਾਂ ਇਹਨੇ ਭ- ਭੂਆ ਭਤੀਜਾ ਨਿਕਲ ਆਈਆਂ। ਭੂਆ ਵਾ ਮੈਂ ਮੇਰੀ ਤਾਂ ਭੂਆ,
ਹਾਂ, ਜੰਗ ਕਾ ਘਰ ਤਾਂ ਆਪਾਂ ਤੋਂ ਨੇੜੇ ਹੀ ਸੀ।
ਹਾਂ ਹਾਂ ਹਾਂ, ਜੰਗ ਕੀ।
ਹਾਂ ਹਾਂ
ਬੀਬੀ ਨੂੰ ਆਂਹਦੀ ਭੂਆ ਮੇਰੀ ਬੁੜੀਆਂ, ਫਿਰ ਕੋਈ ਗੱਲਾਂ ਬਾਤਾਂ ਕੀਤੀਆਂ ਤੇ ਬੀਬੀ ਨੇ ਆਉਂਦੀ ਨੂੰ ਉਹਦੀ ਮੁੱਠੀ 'ਚ ਸੌ ਰੁਪਏ ਦਿੱਤਾ।
ਹਾਂ, ਲੈ ਫੇਰ।
ਵੇਖੋ ਇੱਕ
ਹਾਂ ਹਾਂ
ਉਹ ਫੜੇ ਨਾ। ਆਜ ਮੈਂ ਦੇਣਾ ਕਿ ਤੂੰ ਦੇਣਾ?
ਉਹ ਬੜੇ ਨਾ
ਮੈਂ ਕਿਹਾ ਕੋਈ ਤੂੰ ਮੇਰੀ ਭਤੀਜੀ ਹੈ,
ਹਾਂ
ਤੂੰ ਛੋਟੀ ਹੈ, ਤੂੰ ਮੇਰੀ
ਭਤੀਜੀ ਦਾ ਹੱਕ।
ਹਾਂ, ਵੀ ਵੱਡੇ ਥਾਂ ਹੈ।
ਭਤੀਜੀ ਹੈ,
ਹਾਂ ਹਾਂ
ਹਾਂ, ਵੀ ਤੇਰਾ ਪਿਓ ਭਾਈ ਸਾਡਾ
ਹਨਾ?
ਹਾਂ ਹਾਂ
ਭਰਾ ਸੀ, ਤੂੰ ਸਾਡੀ ਭਤੀਜੀ ਹੈ, ਵੀ ਸਾਡਾ ਮੇਰਾ ਹੱਕ ਬਣਦਾ,
ਹਾਂ ਹਾਂ,
ਹਾਂ ਹਾਂ।
ਤੂੰ ਫੜ ਲੈ।
ਨਹੀਂ ਨਹੀਂ ਵਧੀਆ।
ਆਹੀ ਹੁੰਦਾ ਬਸ, ਹੋਰ ਕੀ ਹੁੰਦਾ ਨਾ, ਮਾਨਤਾ ਨਹੀਂ ਹੁੰਦੀ ਕਰਨਾ, ਭੁੱਖਾ ਕੋਈ ਨਹੀਂ ਕਾਸੇ ਦਾ ਹੁੰਦਾ ਹਨਾ।
ਹਾਂ, ਨਹੀਂ
ਹਾਂ, ਜੇ ਮੈਂ ਆਖਾਂ ਵੀ ਤੁਸੀਂ ਆ, ਮੈਂ ਬਰਫੀ ਲਿਆਤੀ ਤੈਨੂੰ ਵੀ, ਮੈਂ ਆਖਾਂ ਮੇਰੇ ਤੇ ਹੀ ਬੈਠੇ ਸੀਗੇ ਹਨਾ।
ਹਾਂ ਹਾਂ ਹਾਂ, ਨਾ ਨਾ ਨਾ, ਕੋਈ ਭੁੱਖਾ ਨਹੀਂ ਕਿਸੇ ਦਾ ਹੁੰਦਾ, ਇਹ ਤਾਂ ਮਨ ਨੂੰ ਅਸਲਾ ਹੁੰਦਾ।
ਮੈਨੂੰ ਵੀ ਐ ਮਨ ਨੂੰ ਖੁਸ਼ੀ ਸੀ ਪੂਰੀ ਵੀ ਮੈਂ ਇਕੱਲੀ ਕਿਵੇਂ ਜਾਵਾਂ।
ਹਾਂ।
ਹੂੰ
ਹੁਣ ਤੂੰ ਮੈਨੂੰ ਆਂਦਾ ਮਾਸੀ ਤੇਰੀ ਪੋਤੀ ਇੰਗਲੈਂਡ ਗਈ, ਤੂੰ ਮੂੰਹ ਮਿੱਠਾ ਨਹੀਂ ਕਰਾਇਆ,
ਹਾਂ,
ਹੂੰ।
ਹੁਣ ਤੂੰ ਮੈਨੂੰ ਕਹਿ ਨਹੀਂ ਸਕਦਾ।
ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ, ਸਹੀ ਗੱਲ ਹੈ ਨਾ, ਸਹੀ ਗੱਲ ਹੈ ਇਹ।
ਹਾਂ ਹਾਂ ਹਾਂ, ਐਂ ਗੱਲ ਹੁੰਦੀ ਹੈ, ਹੋਰ ਕਿਹੜਾ ਕੋਈ ਨਾ ਇਹਨਾਂ ਪੈਸਾ ਨਾਲ ਗਿਆ ਤੇ ਨਾ ਆਇਆ।
ਅੱਗੇ ਕਿਸੇ ਨਾਲ
ਹਾਂ
ਹਾਂ ਹਾਂ, ਤੇ ਮਾਨਤਾ ਨਹੀਂ ਹੁੰਦਾ।
ਗਿਆ ਹੈ। ਹਾਂ, ਮਨ ਤਾਂ ਨਾਲ ਹੀ ਹੌਸਲਾ ਹੋ ਜਾਂਦਾ।
ਤੇ ਉਹ ਮੁੰਡੇ ਨੂੰ ਕੋਈ ਪਤਾ ਨਹੀਂ ਜਿਹਦੀ ਕੁੜੀ ਗਈ ਹੈ ਵੀ ਮੇਰੀ ਮਾਂ ਨੂੰ ਐਂ ਜ਼ਰੂਰ ਉਹਨਾਂ ਨੂੰ ਪਤਾ ਵੀ ਰਿਸ਼ਤੇਦਾਰੀਆਂ 'ਚ ਗਈ ਆ, ਉਹਨੂੰ ਡੱਬਿਆਂ ਡੁੱਬਿਆਂ ਬਾਰੇ ਕੋਈ ਪਤਾ ਨਹੀਂ ਗਾ।
ਹਾਂ,
ਨਾ ਨਾ ਉਹਦੇ ਘਰ ਵਾਲੀ
ਡੱਬੇ ਤੇ ਫਿਰ ਤੂੰ ਆਪਦੀ ਰਾਏ ਬਣਾ ਕੇ
ਤੁਹਾਡਾ
ਨਾਲ ਪਤਾ ਹੈ,
ਤੁਰੀ ਹੈ।
ਇਹ ਤਾਂ ਤੁਹਾਡਾ ਫਿਰ ਜ਼ਿੰਦਗੀ ਦਾ ਬੁਢਾਪਣ ਆ ਨਾ ਤੁਹਾਡਾ ਆ।
ਨਾ ਤੇਰੇ ਮਾਸੜ ਨੂੰ ਪਤਾ ਹੈ। ਇਹ ਤਾਂ ਮੈਂ ਆਪਦੇ ਮਨ ਨਾਲ ਹੀ ਆਪਦੇ ਨਾਲ ਸੋਚ ਲਿਆ।
ਤੁਹਾਨੂੰ ਖੁਸ਼ੀ ਆਪਦੀ ਖੁਸ਼ੀ ਦੇ ਵੀ ਤੇਰੇ ਵੀ ਤੇਰੇ ਆਖਰ ਤੇਰੀ ਪੋਤੀ ਸੀ, ਤੇਰਾ ਖੂਨ ਆ ਉਹ।
ਹਾਂ ਹਾਂ, ਵੀ ਇੱਕ ਪੋਤੀ ਹੈ, ਕਿਹੜਾ ਮੇਰੇ ਹੋਰ ਉਹਦੇ ਕੋਈ ਜਵਾਕ ਹੈ ਵਿਚਾਰੇ ਦੇ ਹਨਾ।
ਅੱਛਾ ਅੱਛਾ ਅੱਛਾ, ਹਾਂ,
ਤੇ ਉਹ ਗੁਰਪਿਆਰ ਦੇ ਇੱਕ ਮੁੰਡਾ ਹੈ ਤੇ ਇਹਦੇ ਇੱਕ ਕੁੜੀ ਹੈ ਬਸ।
ਗੱਲਬਾਤ ਹੋ ਜਾਂਦੀ ਹੈ ਉੱਥੋਂ?
ਹਾਂ, ਵਧੀਆ ਵੀਡੀਓ ਕਾਲ ਤੇ ਵਧੀਆ ਗੱਲਾਂ ਕਰਦੀ। ਕੱਲ ਕਹਿੰਦੀ ਹੁਣ ਦਾਦੀ ਨੂੰ ਆਂਦੀ ਕੋਈ ਫਿਕਰ ਨੀ ਗਾ ਵੀ ਹੁਣ ਮੈਂ ਆਪਦੀ ਪੋਤੀ ਨੂੰ ਇੱਥੇ ਲੈ ਕੇ ਜਾਣਾ, ਹੁਣ ਮੇਰੀ ਪੋਤੀ ਦਾ ਫੋਨ ਨਾ ਆ ਜੇ, ਹੁਣ ਇੱਥੇ ਜਾਣਾ।
ਅੱਛਾ, ਵੀਡੀਓ ਕਾਲ। ਹਾਂ, ਕਿ ਕਿੰਨਾ ਫਿਕਰ ਕਰਦੀ ਸੀ ਤੂੰ ਇੱਥੇ ਹਨਾ,
ਹਾਂ ਹਾਂ, ਬਹੁਤ। ਤੇ ਆਂਦੀ ਹੁਣ ਬੇਧੜਕ ਹੋ ਜੇ।
ਤੇਰੇ ਨਾਲ ਮੋਹ ਸੀ ਵੀ ਜ਼ਿਆਦੇ।
ਬਾਹਲਾ ਬਾਹਲਾ ਮੇਰਾ ਵਸਾਹ ਹੀ ਨਹੀਂ ਕਰਦੀ ਸੀ, ਬਹੁਤ ਕਰਦੀ ਸੀ।
ਹੂੰ
ਹਾਂ, ਜਦੋਂ ਕਰਨਾ ਤੁਰੀ ਜਾ ਵੇਖ ਲਾ ਆਪਦੀ ਭੈਣੇ ਮਾਂ ਨੂੰ ਮਿਲੀ, ਆਪਦੀਆਂ ਮਾਮੀਆਂ ਨੂੰ ਮਿਲੀ।
ਹੂੰ ਹੂੰ।
ਜਦੋਂ ਮੈਨੂੰ ਚਿੰਬੜੀ ਕੁੜੀ ਨੇ ਤਾਂ ਹਾਂ ਛੱਡ ਤੀਆਂ, ਬਹੁਤ ਰੋਈ।
ਹੂੰ ਹੂੰ
ਮੋਹ
ਮੈਂ ਕੋਈ ਨੀ ਪੁੱਤ ਰੋ ਨਾ।
ਹਾਂ ਵੀ ਆਖਰ ਵਿਦੇਸ਼ਾਂ 'ਚ ਜਾਣਾ
ਬਾਕੀ ਆਪਾਂ ਨੂੰ ਮੋੜ ਨਾਲ ਵਿਆਜ
ਹਾਂ
ਸਮੁੰਦਰੋਂ ਪਾਰ ਹਨਾ, ਔਖਾ ਤਾਂ ਹੈ ਹੀ।
ਪਿਆਰਾ ਹੋ ਜਾਂਦਾ ਹੈ।
ਹਾਂ,
ਹਾਂ, ਚਲੋ ਵਧੀਆ ਗੱਲ ਆ।
ਮੁੰਡਾ ਤਿਆਰ ਹੋ ਕੇ ਆ ਗਿਆ।
ਮੈਂ ਵੀ ਜਿਹੜੀ ਚੀਜ਼ ਮੰਗਦੀ ਨਾ ਉਹ ਭਾਵੇਂ ਕਿਵੇਂ ਹੋ ਜਾਂਦਾ, ਮੈਂ ਉਹਨੂੰ ਹਾਜ਼ਰ ਕਰਨੀ ਸੀ।
ਹੂੰ ਹੂੰ
ਤਿਆਰ ਹੋ ਕੇ ਆ ਗਿਆ ਬਈ।
ਹਾਂ ਹਾਂ।
ਅੱਛਾ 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 ਅੱਛਾ, ਵਧੀਆ ਗੱਲ ਆ, ਵਧੀਆ ਵਧੀਆ।
ਚਾਲੇ ਪਾਉਣੇ ਆ।
ਇੱਕ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਇੱਕ ਮਿੰਟ 'ਚ ਚੱਲ, ਪੰਜ ਮਿੰਟਾਂ 'ਚ ਚੱਲਦੇ ਹਾਂ ਬਸ।
ਕੋਈ ਨੀ।
ਤੇ ਇੱਕ ਹੋਰ ਰਿਸ਼ਤਾ ਤੁਹਾਨੂੰ ਦਿਖਾਉਣੇ ਇੱਥੋਂ ਹੁਣ। ਇੱਧਰ ਆ ਜਾ
ਲੰਘਿਆ ਨੀ ਜਾਂਦਾ,
ਸਤਿ ਸ੍ਰੀ ਅਕਾਲ ਭੈਣੇ।
ਪੱਤਰਕਾਰ, ਇੱਥੇ ਆ ਜਾ ਇੱਥੇ।
ਲੰਘਿਆ ਨੀ ਜਾਂਦਾ ਮੈਂ ਕਿਹਾ ਮੈਥੋਂ ਤਾਂ।
ਤੇ ਆਹ ਕਰਾਂ ਵਿਖਾਈ ਇੱਧਰ।
ਕਿਵੇਂ, ਠੀਕ ਹੈ ਭੈਣੇ?
ਹੂੰ
ਹਾਂ, ਹੈਗਾ ਹੈਗਾ ਵਿੱਚ।
ਹੈ, ਇੱਥੇ
ਜਵਾਕ ਠੀਕ ਹੈ?
ਹੈਗਾ ਹੈਗਾ।
ਵਧੀਆ, ਹਾਂ।
ਬਹਿ ਜਾ, ਦੇਖੀ ਫਰੇਮ 'ਚ ਆ।
ਹੂੰ।
ਠੀਕ ਆ, ਬਸ ਜਿਹੜੇ ਤੁਰੇ ਫਿਰਦੇ ਆ
ਹੋਰ ਕਿਵੇਂ ਆ ਤੇਰਾ?
ਪਰਿਵਾਰ ਠੀਕ ਹੈ?
ਹੋਰ ਤਕੜੀ ਆ ਚਾਚੀ?
ਠੀਕ ਹੈ, ਠੀਕ ਹੈ।
ਇਹ ਸਾਡੀ ਚਾਚੀ ਮਹਿੰਦਰ ਕੌਰ ਆ ਉਰਫ ਮਿੰਦੋ।
ਠੀਕ ਆ ਬਸ। ਆ ਕੀ?
ਇਹ ਤੇਰੀ
ਇਹ ਤੇਰੀ ਫੋਟੋ ਲਾਉਣੀ ਹੈ।
ਤੇ ਗੱਲਾਂ ਭਰਦੇ ਭਰਨ
ਆਂਦੇ ਫੋਟੋ ਲਾਵਾਂਗੇ ਬਾਅਦ ਚ, ਉਹ ਤਾਂ ਬਾਅਦ ਬਾਅਦ ਚ ਲਾਵਾਂਗੇ, ਉਹਦਾ ਫੋਟੋ ਤੇ ਬੂਟਾ ਆਊਗਾ।
ਆਹੋ ਆਹੋ, ਬੋਲ ਬੋਲ, ਚੰਗਾ ਚੰਗਾ ਬੋਲ।
ਇਹ ਤਾਂ ਊਂ ਲਾ ਕੇ ਗਿਆ ਉਹ।
ਅੱਛਾ। ਨਹੀਂ, ਗੁਲਾਬ ਵੇਖਣ ਗਈ ਸੀ ਮੰਜਿਆਂ ਦੇ,
ਹਾਂ।
ਹਾਂ,
ਉਹ ਹੈ ਨਹੀਂ ਡੀਪੂ ਤੇ।
ਤੇ ਹੋਕਾ ਤਾਂ ਦੇ ਜਾਂਦੇ।
ਥੋੜਾ ਮਗਰ ਹੋ ਕੇ ਬੈਠ ਤੂੰ, ਤੂੰ ਤਾਂ ਬਸ ਹੀ ਅੱਗੇ ਨੂੰ ਹੋ ਜਾ।
ਛੇਵੇਂ ਕੇ ਪੁੱਛ ਲੈਣੇ, ਇਹ ਮਹਿੰਗੇ ਵਾਲੇ ਲਾਉਂਦੀ ਹੈ।
ਚੱਲ ਕੋਈ ਨਹੀਂ ਤੁਸੀਂ। ਅੱਛਾ ਨਹੀਂ, ਹੋਰ ਕਿਵੇਂ ਆ?
ਸੌ ਰੁਪਏ
ਘਰੇ ਠੀਕ ਆ?
ਐ ਚ ਭਰਿਆ ਜਾਊ।
ਘਰੇ ਠੀਕ ਆ?
ਹਾਂ
ਉਹ ਹੁਣ ਤੂੰ ਤੁਰ ਕੇ ਆਈ ਆ ਉੱਥੋਂ ਹਨਾ? ਤੁਰ ਕੇ ਆਈ ਆ?
ਇੱਕ ਸੁਣਦਾ ਨਹੀਂ ਮੱਛਰਾ,
ਹੁਣ ਦਾ ਨੀ ਗਾ।
ਉੱਚਾ ਸੁਣਦਾ ਬਈ, ਮੈਂ ਚਾਚੀ ਨੂੰ ਉੱਚਾ ਸੁਣਦਾ।
ਜਮਾਂ ਹੀ ਰਹਿ ਗਈ ਮੈਂ ਤਾਂ, ਜਮਾਂ ਹੀ ਰਹਿ ਗਈ ਕੰਨਾਂ ਤੋਂ।
ਤੇ ਜੇ ਚੁਗਲੀ, ਅੱਛਾ ਜੇ ਚੁਗਲੀ ਚਗਲੀ ਕਰਦੀ ਆ ਫਿਰ ਬਾਹਲਾ ਛੇਤੀ ਸੁਣਦਾ।
ਕੱਲ ਵਿਖਾ ਵੀ ਆਈ ਤੇ ਆਰਾਮ ਹਜੇ ਨਹੀਂ
ਲੈ ਗੁਰਨਾਮ ਆਂਹਦਾ ਚੁਗਲੀ ਛੇਤੀ ਸੁਣਦਾ।
ਜੇ ਚੁਗਲੀ ਕਰਦੀ ਆ ਫਿਰ ਤੈਨੂੰ ਛੇਤੀ ਸੁਣਦਾ।
ਹੈ।
ਜੇ ਚੁਗਲੀ ਕਰਦੇ ਫਿਰ ਤਾਂ ਸੁਣ ਜੂਗਾ, ਚੁਗਲੀ ਕਰੇ ਤੂੰ।
ਆਹੋ,
ਆਹੋ।
ਨਹੀਂ ਸੁਣਿਆ, ਨਹੀਂ ਸੁਣਿਆ।
ਮਾਂ ਵਾਂਗੂ ਅੱਗੇ ਮਾਂ ਆਂਦੀ, ਹੋਰ ਮੂੰਹ ਹਿਲਦੇ ਦਿੰਦੇ ਤੁਹਾਡੇ, ਮੈਨੂੰ ਗੱਲ ਨਹੀਂ ਸੁਣਦੀ।
ਹਾਂ, ਉਹ ਵੀ ਸਹੀ ਗੱਲ ਹੈ, ਹਾਂ।
ਹਾਂ,
ਮੂੰਹ ਹਿਲਦੇ ਦਿੰਦੇ ਆਖ ਦਿੰਦੀ।
ਚੱਲ ਭੈਣੇ, ਜਿਵੇਂ ਰੱਬ ਨੇ ਇੱਕ ਅੰਗ ਘੱਲਿਆ ਸਾਰੇ
ਹੋ ਠੀਕ ਆ,
ਹਾਂ,
ਹਾਂ ਮਾ
ਉਵੇਂ ਸਮੂਤੀ ਰਹੇ।
ਠੀਕ ਆ, ਠੀਕ ਆ।
ਹਾਂ ਹਾਂ ਵਧੀਆ ਉਹ ਤਾਂ ਮਹਾਰਾਜ ਚੜ੍ਹਦੀ ਕਲਾ 'ਚ ਹੀ ਰੱਖੇ ਆਪਾਂ ਤਾਂ
ਹਾਂ, ਕਿਆ ਬਾਤ।
ਸਹੀ ਗੱਲ ਹੈ, ਹਾਂ।
ਲਿਜਾਣਾ ਤਾਂ ਹੈਗਾ ਹੀ ਆ,
ਹਾਂ, ਜਾਣਾ ਤਾਂ ਉੱਥੇ ਹੀ ਹੈ ਬਈ,
ਹਾਂ,
ਜਾਣਾ
ਹਾਂ, ਤੇ
ਕਿਹੜਾ ਉੱਥੇ ਖੇਡਣਾ ਹੈ, ਹਾਂ।
ਤਾਂ ਸਭ ਨੂੰ ਹੀ ਆ।
ਤੂੰ ਬਾਹਲਾ ਕਿਉਂ ਜਾਣ ਜਾਣ ਜੇ ਕਰੀ ਜਾਂਦੀਆਂ ਸਾਰੀਆਂ ਹੀ, ਵੀ ਜਾਣਾ
ਹਾਂ, ਬਸ ਠੀਕ ਹੀ ਰੱਖੇ
ਤੇ ਹੁਣ
ਜਾਣਾ ਹੀ ਹੈ।
ਫੇਰ ਹੀ ਆ,
ਉਮਰ ਜਾਣ ਵਾਲੀ ਬਣ ਗਈ।
ਹੈਂ?
ਹਾਂ।
ਤੰਦਰੁਸਤੀ ਨਾਲ ਹੀ ਆ ਸਾਰਾ ਕੁਛ।
ਹਾਂ, ਤੰਦਰੁਸਤ ਤਾਂ ਖੁਸ਼ ਰਿਹਾ ਕਰੋ।
ਆਪਾਂ ਤਾਂ ਨੇ ਤੰਦਰੁਸਤ ਰੱਖੇ।